ਜਿਹੜੇ ਬੇਸਿਕ ਸਹੂਲਤਾਂ ਉਹਨਾਂ ਨੇ ਦੇਣੀਆਂ ਹੁੰਦੀਆਂ, ਉਹ ਸਾਨੂੰ ਦੇਣੀਆਂ ਪੈਂਦੀਆਂ, ਸਾਡੇ ਤੇ ਵਿੱਤੀ ਬੋਝ ਪੈਂਦਾ।
ਚੈੱਕ ਪਾਸ ਕਰਾ ਕੇ ਈਓ ਨਾਲ ਮਿਲ ਕੇ ਸਾਰੀ ਪੇਮੈਂਟ ਕਰਤੀ ਹੈ, ਪਰ ਉੱਤੇ ਕੰਮ ਕਰ ਨਹੀਂ।
ਜਿਹੜਾ ਕਾਉਂਸਲਰ ਹੈ ਉੱਥੇ ਦਾ, ਜਿਹੜਾ ਕ- ਸਭ ਤੋਂ ਵੱਧ ਇਹ ਨੱਚ ਰਿਹਾ ਇਸ ਮਾਮਲੇ 'ਚ, ਉਹਨੇ ਉਹ ਕਹਿੰਦਾ ਮੇਰੇ ਘਰ ਨੂੰ ਜਿਹੜਾ ਰਸਤਾ ਜਾਂਦਾ ਉੱਥੇ ਸੀਵਰ ਨਹੀਂ ਪਿਆ। ਠੇਕੇਦਾਰ ਇੱਥੇ ਆ ਕੇ ਕਹਿੰਦਾ ਵੀ ਨਹੀਂ ਜੀ, ਮੇਰੇ ਕੋਲ ਐਸਟੀਮੇਟ ਪੂਰਾ ਹੋ ਚੁੱਕਿਆ, ਜਿੰਨੇ ਪੈਸੇ ਦੇ ਕੰਮ ਹੈ ਉਨੇ ਪੈਸੇ ਦਾ ਮੈਂ ਕੰਮ ਕਰ ਚੁੱਕਿਆ, ਮੈਂ ਹੋਰ ਕੰਮ ਨਹੀਂ ਕਰ ਸਕਦਾ। ਮੈਂ ਬਕਾਇਦਾ ਠੇਕੇਦਾਰ ਨੂੰ, ਮੈਂ ਠੇਕੇਦਾਰ ਸਾਹਿਬ ਤੁਸੀਂ ਕੰਮ ਕਰ ਦਿਓ, ਕਿਸੇ ਅਗਲੇ ਕੰਮ 'ਚ ਆਪਾਂ ਇਹਦੀ ਮਿਣਤੀ ਕਰਾ ਲਾਂਗੇ। ਦੋ ਢਾਈ ਲੱਖ ਦਾ ਠੇਕੇਦਾਰ ਨੂੰ ਉੱਥੇ ਵੱਧ ਕੰਮ ਕੀਤਾ, ਜੇ ਕਹੋ ਘੱਟ ਨਹੀਂ ਸਗੋਂ ਵੱਧ ਕੰਮ ਕੀਤਾ।
ਨੇ ਕਿਹਾ ਕਿ ਕਹਿੰਦਾ ਮੇਰੇ ਏਰੀਏ ਤੇ ਕੰਮ ਹੀ ਨਹੀਂ, ਉਹਨੇ ਵੀਡੀਓ ਭੇਜੀ, ਫੋਟੋਆਂ ਭੇਜੀਆਂ ਹੈਗੀਆਂ ਜੀ, ਉਹ ਵਿੱਚ ਪੈਂਡਿੰਗ ਪਿਆ ਕੰਮ।
ਠੀਕ ਹੈ, ਮੇਰੇ ਕਾਉਂਸਲਰ ਵਿਰੋਧੀ ਹੈ, ਉੱਥੇ ਰਹਿਣ ਵਾਲੀ ਜਨਤਾ ਥੋੜ੍ਹੀ ਮੇਰੀ ਵਿਰੋਧੀ ਹੈ ਯਾਰ। ਜਨਤਾ ਤਾਂ ਸਾਡੀ ਹੈ, ਅਸੀਂ ਉੱਥੇ ਸਭ ਤੋਂ ਵੱਧ ਕੰਮ ਕਰਦੇ, ਪਰ ਇਹਨਾਂ ਨੂੰ ਆਦਤ ਹੈ ਕਿ ਸ਼ਿਕਾਇਤੀ ਜਵਾਕ ਨਹੀਂ ਹੁੰਦੇ, ਉਹ ਸ਼ਿਕਾਇਤਾਂ ਹੀ ਲਾਈ ਜਾਂਦੇ, ਉਹ ਸ਼ਿਕਾਇਤੀ। ਤੇ ਠੇਕੇਦਾਰ ਨੇ ਕੰਮ ਪੰਜਾਹ ਦਾ ਲੱਖ ਦਾ ਸੀ, ਠੇਕੇਦਾਰ ਬਵੰਜਾ ਤਰਵੰਜਾ ਲੱਖ ਦਾ ਕੰਮ ਕਰੀ ਫਿਰਦਾ। ਮੈਂ ਵੀ ਨਹੀਂ ਕਹਿੰਦਾ ਵੀ ਠੇਕੇਦਾਰ ਕੁਛ ਕਰ
ਕਹਿਣ ਦਾ ਮਤਲਬ ਵੀ ਕੰਮ ਹੋ ਚੁੱਕਿਆ।
ਵੱਧ ਹੋ ਚੁੱਕਿਆ, ਆਲਰੇਡੀ ਵੱਧ ਹੋ ਚੁੱਕਿਆ। ਸਭ ਤੋਂ ਵੱਧ ਕੰਮ ਬਾਹਠ ਲੱਖ ਅਠੱਤੀ ਹਜ਼ਾਰ ਦੇ ਚੈੱਕ ਦੇ ਨਿਗਾਹ ਮਾਰ ਲਓ, ਮੈਂ ਏਜੰਡਾ ਦੇ ਸਕਦਾ, ਤੁਹਾਨੂੰ ਕਾਪੀ ਦਊਂਗਾ। ਬਾਹਠ ਲੱਖ ਦੇ ਕੰਮ ਬਾਰਾਂ ਨੰਬਰ ਵਾਰਡ ਦੇ। ਕਾਰਨ ਕੀ ਹੈ? ਉਹ ਮੈਂ ਫੇਰ ਕਹਿੰਦਾ ਕਾਉਂਸਲਰ ਮੇਰਾ ਵਿਰੋਧੀ ਹੈ ਯਾਰ, ਉੱਥੇ ਰਹਿਣ ਵਾਲੀ ਜਨਤਾ ਥੋੜ੍ਹੀ ਮੇਰੀ ਵਿਰੋਧੀ ਹੈ ਯਾਰ।
On Air.
Nagar council ਦੇ ਕੁਝ ਐਮਸੀਆਂ ਵੱਲੋਂ ਪ੍ਰਧਾਨ ਜੀਤੀ, ਪ੍ਰਧਾਨ ਦੱਸੇ ਜਾ ਰਹੇ ਨੇ ਪਟਿਆਲਾ ਦੇ ਰਣਜੀਤ ਸਿੰਘ ਜੀਤੀ ਜਿਨ੍ਹਾਂ ਦਾ ਨਾਮ ਆ, ਉਹਨਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਆਰੋਪ ਲਾਏ ਸਨ ਕਿ ਜਿਨ੍ਹਾਂ ਦੇ ਉੱਪਰ ਬਾਹਠ ਲੱਖ ਰੁਪਏ ਦੇ ਘਪਲੇ ਦੇ ਆਰੋਪ ਲੱਗੇ ਸਨ। ਜਿਸ ਤੋਂ ਬਾਅਦ ਸਾਡੇ ਨਾਲ ਖਬਰ ਵੀ ਕੀਤੀ ਹੈ ਉਹਨਾਂ ਨੇ। ਉਹਨਾਂ ਨੇ ਦਿਖਾਇਆ ਕਿ ਜਿਹੜੇ ਮੌਕੇ ਦੇ ਉੱਪਰ ਗਲੀਆਂ ਨਾਲੀਆਂ ਜਿਹੜੀਆਂ ਹੈਗੀਆਂ ਨੇ ਉਹ ਨਹੀਂ ਬਣੀਆਂ, ਉਹਨਾਂ ਦੇ ਚੈੱਕ ਪਾਸ ਕਰਕੇ ਈਓ ਨਾਲ ਮਿਲ ਕੇ ਉਹਨਾਂ ਨੇ ਜਿਹੜੇ ਹੈਗੇ ਨੇ ਬਿੱਲ ਪਾਸ ਕਰ ਦਿੱਤੇ ਨੇ। ਤੇ ਦੂਜੀ ਧਿਰ ਸਾਡੇ ਨਾਲ ਮੌਜੂਦ ਹੈ, ਰਣਜੀਤ ਸਿੰਘ ਜੀਤੀ ਪਟਿਆਲਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਤੁਹਾਡੇ ਦੇ ਉੱਪਰ ਬਾਹਠ ਲੱਖ ਦੇ ਕਰੀਬ ਜਿਹੜੇ ਹੈਗੇ ਨੇ ਇਲਜ਼ਾਮ ਲਾਏ ਸੀ। ਤਕਰੀਬਨ ਇੱਕ ਹਫ਼ਤਾ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਨੇ ਮੋਹਾਲੀ ਦੇ ਵਿੱਚ, ਅਸੀਂ ਵੀ ਉੱਥੇ ਗਏ ਸੀਗੇ, ਉਹਨਾਂ ਨਾਲ ਗੱਲਬਾਤ ਵੀ ਕੀਤੀ। ਉਹ ਕਹਿੰਦੇ ਵੀ ਪੈਸੇ ਆਏ ਸੀਗੇ, ਉਹਨਾਂ ਨੇ ਕੀ ਕੀਤਾ, ਚੈੱਕ ਪਾਸ ਕਰਾ ਕੇ ਈਓ ਨਾਲ ਮਿਲ ਕੇ ਸਾਰੀ ਪੇਮੈਂਟ ਕਰਤੀ ਹੈ, ਪਰ ਉੱਤੇ ਕੰਮ ਕਰ ਨਹੀਂ ਹੋਇਆ।
ਪਹਿਲਾਂ ਤਾਂ ਤੁਹਾਡੇ ਚੈਨਲ ਨੂੰ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਇਹ ਜਿਹੜੇ ਉਹ ਗੱਲ ਕਰ ਰਹੇ ਹੈ ਪੰਜਾਹ ਲੱਖ ਦੀ ਕੰਮਾਂ ਦੀ, ਚੌਵੀ ਸਮਥਿੰਗ ਦਾ ਇੱਕ ਹੈ, ਚੌਵੀ ਸਮਥਿੰਗ ਦਾ ਇੱਕ ਹੈ, ਇੱਕ ਚੌਵੀ ਪਝੱਤਰ ਦਾ, ਇੱਕ ਚੌਵੀ ਪਚਾਨਵੇਂ, ਦੋ ਕੰਮ ਨੇ।
ਪਝੱਤਰ ਚੌਵੀ ਪਚਾਨਵੇਂ ਜੀ।
ਇਹ ਮੇਰੇ ਤੋਂ ਪਹਿਲਾਂ ਇੱਕ ਅਠਾਰਾਂ 'ਚ ਪਿਛਲੀ ਕੌਂਸਲ ਨੇ ਪਾਸ ਕੀਤਾ ਸੀ, ਇੱਕ ਵੀਹ ਉੱਨੀ 'ਚ ਕੀਤਾ ਸੀ। ਪਿਛਲੀ ਕੌਂਸਲ ਨੇ ਕੰਮ ਪਾਸ ਕੀਤੇ ਸੀ ਅਤੇ ਵੀਹ ਦੇ ਵਿੱਚ ਇਹਨਾਂ ਦਾ ਟੈਂਡਰ ਹੋਇਆ, ਮੈਂ ਛੱਬੀ 'ਚ ਪ੍ਰਧਾਨ ਬਣਿਆ ਅਤੇ ਵੀਹ ਦੇ ਵਿੱਚ ਵਰਕ ਆਰਡਰ ਕੱਟੇ ਗਏ।
ਇੱਕੀ 'ਚ ਪ੍ਰਧਾਨ ਬਣੇ।
ਅਸੀਂ ਮੈਂ ਇੱਕੀ 'ਚ, ਅਪ੍ਰੈਲ ਇੱਕੀ 'ਚ ਪ੍ਰਧਾਨ ਬਣਿਆ, ਮੇਰੇ ਤੋਂ ਪਹਿਲਾਂ ਦੇ ਇਹ ਕੰਮ ਹੈ, ਪਰ ਮੈਂ ਪੱਲਾ ਨਹੀਂ ਝਾੜਦਾ, ਮੈਂ ਜਵਾਬ ਦੇ ਹਾਂ ਪਹਿਲੀ ਕੌਂਸਲ ਨੇ ਵੀ ਕੁਛ ਗਲਤ ਨਹੀਂ ਕੀਤਾ, ਇਸ ਕੌਂਸਲ ਨੇ ਵੀ ਕੁਛ ਗਲਤ ਨਹੀਂ ਕੀਤਾ। ਇਹਦੇ 'ਚ ਕੰਮ ਇਹ ਸੀਗੇ, ਉਹ ਉਸ ਏਰੀਏ 'ਚ ਦੋ ਗਲੀਆਂ 'ਚ ਪੇਵਰ ਲਾਉਣ ਦਾ ਕੰਮ ਸੀਗਾ ਇਹ। ਪਰ ਜਦੋਂ ਜਦੋਂ ਤੱਕ ਅਸੀਂ ਅਸੀਂ ਲਾਉਣ ਦੇ ਸਟਾਰਟ ਕੀਤਾ, ਕੰਮ ਕਰਾਉਣ ਲੱਗੇ ਠੇਕੇਦਾਰ ਤੋਂ, ਇੱਕ ਸੁਪਰੀਮ ਕੋਰਟ ਦੀ ਰੂਲਿੰਗ ਆ ਗਈ ਵੀ ਪੇਵਰ ਲਾਉਣ ਤੋਂ ਪਹਿਲਾਂ ਥੱਲੇ ਸੀਵਰ ਦਾ, ਸਟੋਰਮ ਵਾਟਰ ਦਾ, ਪੀਣ ਵਾਲੇ ਪਾਣੀ ਦਾ, ਇਹ ਸਾਰਾ ਕੰਮ ਹੋਣਾ ਹੋਇਆ ਵਾ ਹੋਣਾ ਚਾਹੀਦਾ, ਉਹ ਤੋਂ ਬਾਅਦ ਪੇਵਰ ਲਾਉਣੇ। ਅਦਰਵਾਈਜ਼ ਪੇਵਰ ਲਾਉਣ ਤੋਂ ਬਾਅਦ ਵਿੱਚ ਕੰਮ ਕਰਦੇ ਤਾਂ ਉਹ ਪੱਟ ਪੱਟਿਆ ਜਾਂਦਾ, ਨੁਕਸਾਨ ਵਿੱਤੀ ਨੁਕਸਾਨ ਹੁੰਦਾ ਕੌਂਸਲ ਦਾ। ਉਸ ਕਰਕੇ ਅਸੀਂ ਉੱਥੇ ਸੀਵਰ ਦਾ ਕੰਮ ਤਕਰੀਬਨ ਤਿੰਨ ਹਜ਼ਾਰ ਫੁੱਟ ਦੇ ਕਰੀਬ, ਤਿੰਨ ਤਿੰਨ ਹਜ਼ਾਰ ਇਕਾਹਠ ਫੁੱਟ ਉੱਥੇ ਸੀਵਰ ਅਸੀਂ ਪਾਇਆ ਅਤੇ ਤਕਰੀਬਨ ਪੰਤਾਲੀ ਤੋਂ ਪੰਜਾਹ ਮੇਨ ਹੋਲ ਬਣੇ। ਠੇਕੇਦਾਰ ਨੇ ਕੰਮ ਕੀਤਾ ਅਤੇ ਠੇਕੇਦਾਰ ਦੇ ਕੰਮ ਕਰਨ ਤੋਂ ਬਾਅਦ ਕੁਛ ਉੱਥੇ ਜਿਹੜਾ ਕੌਂਸਲਰ ਹੈ ਉੱਥੇ ਦਾ, ਜਿਹੜਾ ਸਭ ਤੋਂ ਵੱਧ ਇਹ ਨੱਚ ਰਿਹਾ ਇਸ ਮਾਮਲੇ 'ਚ, ਉਹਨੇ ਉਹ ਕਹਿੰਦਾ ਮੇਰੇ ਘਰ ਨੂੰ ਜਿਹੜਾ ਰਸਤਾ ਜਾਂਦਾ ਉੱਥੇ ਸੀਵਰ ਨਹੀਂ ਪਿਆ। ਠੇਕੇਦਾਰ ਇੱਥੇ ਆ ਕੇ ਕਹਿੰਦਾ ਵੀ ਨਹੀਂ ਜੀ, ਮੇਰੇ ਕੋਲ ਐਸਟੀਮੇਟ ਪੂਰਾ ਹੋ ਚੁੱਕਿਆ, ਜਿੰਨੇ ਪੈਸੇ ਦੇ ਕੰਮ ਹੈ ਉਨੇ ਪੈਸੇ ਦਾ ਮੈਂ ਕੰਮ ਕਰ ਚੁੱਕਿਆ, ਮੈਂ ਹੋਰ ਕੰਮ ਨਹੀਂ ਕਰ ਸਕਦਾ। ਮੈਂ ਬਕਾਇਦਾ ਠੇਕੇਦਾਰ ਨੂੰ, ਮਾਂ ਠੇਕੇਦਾਰ ਸਾਹਿਬ ਤੁਸੀਂ ਕੰਮ ਕਰ ਦਿਓ, ਕਿਸੇ ਅਗਲੇ ਕੰਮ 'ਚ ਆਪਾਂ ਇਹਦੀ ਮਿਣਤੀ ਕਰਾ ਲਾਂਗੇ। ਦੋ ਢਾਈ ਲੱਖ ਦਾ ਠੇਕੇਦਾਰ ਨੂੰ ਉੱਥੇ ਵੱਧ ਕੰਮ ਕੀਤਾ ਵਾ, ਜੇ ਕਹੋ ਘੱਟ ਨਹੀਂ ਸਗੋਂ ਵੱਧ ਕੰਮ ਕੀਤਾ ਵਾ। ਉਹ ਕੌਂਸਲਰ ਨੇ ਮੈਨੂੰ ਰਿਕੁਐਸਟ ਕੀਤੀ ਸੀ। ਸਾਰਾ ਖੁਸ਼ਬੀਰ ਹੈਪੀ ਹੈ।
ਕੀ ਨਾਮ ਹੈ ਜੀ ਕਾਉਂਸਲਰ ਦਾ? ਉਹਨੇ ਤਾਂ ਇਹ ਕਿਹਾ ਕਿ ਕਹਿੰਦਾ ਮੇਰੇ ਏਰੀਏ ਤੇ ਕੰਮ ਹੀ ਨਹੀਂ, ਉਹਨੇ ਵੀਡੀਓ ਭੇਜੀਆਂ, ਫੋਟੋਆਂ ਭੇਜੀਆਂ ਹੈਗੀਆਂ ਜੀ, ਉਹ ਵਿੱਚ ਪੈਂਡਿੰਗ ਪਿਆ ਕੰਮ।
ਦੇਖੋ ਜੀ, ਉਹ ਵਾਰਡ ਨਵਾਂ ਡਿਵੈਲਪ ਹੋ ਰਿਹਾ। ਸਾਡੇ ਇੱਕ ਕੁਰਾਲੀ 'ਚ, ਖਰੜ 'ਚ ਨਹੀਂ ਰਿਵਾਜ਼, ਕੁਰਾਲੀ 'ਚ ਇੱਕ ਸਾਡੇ ਜਿਹੜੇ ਕਲੋਨਾਈਜ਼ਰ ਇੱਕ ਨਵਾਂ ਰਿਵਾਜ਼ ਹੈ, ਪਲਾਟਾਂ 'ਚੋਂ ਹੀ ਮਿੱਟੀ ਇਕੱਠੀ ਕਰਦੇ, ਮਿੱਟੀ ਇਕੱਠੀ ਕਰਕੇ ਲੀਕਾਂ ਮਾਰ ਕੇ ਪਲਾਟ ਕੱਟ ਕੇ ਵੇਚ ਦਿੰਦੇ। ਜਿਹੜੇ ਬੇਸਿਕ ਸਹੂਲਤਾਂ ਉਹਨਾਂ ਨੇ ਦੇਣੀਆਂ ਹੁੰਦੀਆਂ ਉਹ ਸਾਨੂੰ ਦੇਣੀਆਂ ਪੈਂਦੀਆਂ, ਸਾਡੇ 'ਤੇ ਵਿੱਤੀ ਬੋਝ ਪੈਂਦਾ। ਜਦ ਕਿ ਇਹ ਕਿਸੇ ਵੀ ਕਲੋਨਾਈਜ਼ਰ ਨੂੰ ਪਹਿਲਾਂ ਉੱਥੇ ਗਲੀਆਂ ਨਾਲੀਆਂ, ਸਟਰੀਟ ਲਾਈਟ, ਸੀਵਰ ਦਾ ਕੰਮ ਅਤੇ ਪਾ ਪਾਣੀ ਦਾ ਪ੍ਰਬੰਧ ਕਰਨਾ ਪੈਂਦਾ। ਉੱਥੇ ਸਾਰਾ ਕੁਛ ਇਹੀ ਚੱਲਦਾ, ਮਿੱਟੀ ਇਕੱਠੀ ਕਰਕੇ ਚਲੇ ਜਾਂਦੇ, ਕੰਮ ਸਾਨੂੰ ਕਰਨਾ ਪੈ ਰਿਹਾ। ਅਸੀਂ ਉੱਥੇ ਜਦੋਂ ਤੋਂ ਮੈਂ ਪ੍ਰਧਾਨ ਬਣਿਆ ਸਭ ਤੋਂ ਵੱਧ ਕੰਮ ਹੀ ਉਸ ਵਾਰਡ ਦਾ ਹੋਇਆ। ਅਤੇ ਇੱਕ ਥੋੜ੍ਹੀ ਜਿਹੀ ਆਪਾਂ ਗੱਲ ਕਰਾਂਗੇ, ਮੈਂ ਪੇਪਰ ਮੰਗਵਾਉਂਦਾ। ਪਿਛਲੇ ਚਾਰ ਮਹੀਨੇ ਪਹਿਲਾਂ ਅਸੀਂ ਇੱਕ ਮੀਟਿੰਗ ਕੀਤੀ ਸੀ, ਉਹਦੇ 'ਚ ਸ਼ਹਿਰ ਦੇ ਕਰੀਬ ਦਸ ਕਰੋੜ ਦੇ ਕੰਮ ਪਾਸ ਕੀਤੇ ਸੀ। ਸਭ ਤੋਂ ਵੱਧ ਕੰਮ ਉਸ ਵਾਰਡ ਦਾ, ਬਾਰਾਂ ਨੰਬਰ ਵਾਰਡ ਦਾ, ਅਤੇ ਉਹ 'ਤੇ ਉਹ 'ਤੇ ਵੱਧ ਹੁਣ ਤੱਕ ਜਿੰਨੇ ਕੰਮ ਹੋਏ ਕੌਂਸਲ ਦੇ ਮੇਰੇ ਪ੍ਰਧਾਨ ਬਣਨ ਤੋਂ ਬਾਅਦ, ਜਾਂ ਛੇ ਨੰਬਰ ਵਾਰਡ ਉਹ ਵੀ ਮੇਰੇ ਵਿਰੋਧੀ ਦਾ, ਜਾਂ ਬਾਰਾਂ ਨੰਬਰ ਵਾਰਡ, ਉਹ ਠੀਕ ਆ ਮੇਰੇ ਕੌਂਸਲਰ ਵਿਰੋਧੀ ਹੈ, ਉੱਥੇ ਰਹਿਣ ਵਾਲੀ ਜਨਤਾ ਥੋੜ੍ਹੀ ਮੇਰੀ ਵਿਰੋਧੀ ਹੈ ਯਾਰ, ਜਨਤਾ ਤਾਂ ਸਾਡੀ ਹੈ, ਅਸੀਂ ਉੱਥੇ ਸਭ ਤੋਂ ਵੱਧ ਕੰਮ ਕਰਦੇ। ਪਰ ਇਹਨਾਂ ਨੂੰ ਆਦਤ ਹੈ ਕਿ ਸ਼ਿਕਾਇਤੀ ਜਵਾਕ ਨਹੀਂ ਹੁੰਦੇ, ਉਹ ਸ਼ਿਕਾਇਤਾਂ ਹੀ ਲਾਈ ਜਾਂਦੇ, ਉਹ ਸ਼ਿਕਾਇਤੀ।
ਉਹਨਾਂ ਦਾ ਕਹਿਣ ਆਪਣਾ ਮਕਸਦ ਇਹ ਹੈਗਾ ਕਿ ਤੁਸੀਂ ਉਹ ਜਿਹੜੇ ਪੈਸੇ ਕਹਿ ਰਹੇ ਨੇ ਬਾਹਠ ਲੱਖ ਰੁਪਏ ਦੇ ਕੰਮ ਕੀਤੇ ਨੇ ਜੀ ਤੁਸੀਂ?
ਉਹ ਜਿਹੜਾ ਬਾਹਠ ਲੱਖ ਦੀ ਗੱਲ ਕਰ ਰਹੇ ਹੈ, ਤੁਹਾਨੂੰ ਮੈਂ ਦੱਸ ਕੇ ਹਟਿਆ, ਉਹਦੇ 'ਚ ਤਕਰੀਬਨ ਤਿੰਨ ਹਜ਼ਾਰ ਇਕਾਹਠ ਫੁੱਟ ਸੀਵਰ ਤਕਰੀਬਨ ਕਹਿ ਰਿਹਾ ਮੈਂ, ਦਸ ਵੀਹ ਤੀਹ ਫੁੱਟ ਪੰਜਾਹ ਫੁੱਟ ਇੱਧਰ ਉੱਧਰ ਹੋ ਸਕਦੀ ਹੈ, ਅਤੇ ਪੰਜਾਹ ਦੇ ਕਰੀਬ, ਚਾਰ ਘੱਟ ਵੀ ਹੋ ਸਕਦੇ, ਦੋ ਚਾਰ ਵੱਧ ਵੀ ਹੋ ਸਕਦੇ, ਪੰਜਾਹ ਦੇ ਕਰੀਬ ਮੇਨ ਹੋਲ ਬਣੇ ਹੈ। ਜੋ ਬੇਸਿਕ ਥੱਲੇ ਚਾਹੀਦਾ ਸੀ ਉਹ ਤੋਂ ਬਾਅਦ ਵੈਟ ਮਿਕਸ ਪੈ ਕੇ ਮੋਟਰੇਬਲ ਵੀ ਕਰੀ ਗਈ। ਉਹ ਉਹ ਗਲੀਆਂ ਪੱਟ ਕੇ ਛੇ ਫੁੱਟ ਡੂੰਘਾ ਸੀਵਰ ਪਾਇਆ, ਮੇਨ ਹੋਲ ਬਣਾ ਕੇ ਉਹ ਤੋਂ ਬਾਅਦ ਉਹ ਮੋਟਰੇਬਲ ਕੀਤਾ ਗਿਆ ਸਾਰਾ।
ਬੈਟ ਮਿਕਸ ਪਾ ਕੇ। ਤੇ ਠੇਕੇਦਾਰ ਨੇ ਕੰਮ ਪੰਜਾਹ ਦਾ ਲੱਖ ਦਾ ਸੀ, ਠੇਕੇਦਾਰ ਬਵੰਜਾ ਤਰਵੰਜਾ ਲੱਖ ਦਾ ਕੰਮ ਕਰੀ ਫਿਰਦਾ। ਮੈਂ ਵੀ ਨਹੀਂ ਕਹਿੰਦਾ ਵੀ ਠੇਕੇਦਾਰ ਕੁਛ ਕਰ ਗਿਆ, ਵੱਧ ਹੋ ਚੁੱਕਿਆ, ਆਲਰੇਡੀ ਵੱਧ ਹੋ ਚੁੱਕਿਆ।
ਤੁਹਾਡੇ ਕਹਿਣ ਦਾ ਮਤਲਬ ਵੀ ਕੰਮ ਹੋ ਚੁੱਕਿਆ।
ਤੇ ਉਹ ਤੋਂ ਬਾਅਦ ਇੱਥੇ ਜਦੋਂ ਕੋਈ ਕੋਈ ਕੰਮ ਹੁੰਦਾ ਏ, ਸਾਡੇ ਕੋਲ ਸਿਵਲ ਬ੍ਰਾਂਚ ਕੋਲੇ ਆਉਂਦਾ, ਸਿਵਲ ਬ੍ਰਾਂਚ ਜਾ ਕੇ ਉਸ ਕੰਮ ਦੀ ਦੇਖਦੀ, ਉਹ ਵੀ ਦੇਖ ਕੇ ਵੀ ਹਾਂ ਠੀਕ ਓਕੇ ਹੋ ਗਿਆ। ਫਿਰ
ਫਿਰ ਉਹ ਵੀਡੀਓ ਤੇ ਫੋਟੋਆਂ ਕਿਉਂ ਭੇਜ ਰਹੇ ਨੇ ਜਦੋਂ ਉਹਨਾਂ ਦਿਖਾਈਆਂ ਗਈਆਂ ਉੱਥੇ ਕੰਮ ਹੀ ਨਹੀਂ ਹੋਇਆ ਸੀਗਾ ਉਹਦੇ ਵਿੱਚ?
ਪੱਟ ਕੇ ਦਿਖਾਉਣ ਨਾ, ਥੱਲੇ ਛੇ ਫੁੱਟ ਡੂੰਘਾ ਪੱਟ ਕੇ ਦਿਖਾਉਣ। ਹੁਣ ਜਦ ਜਦੋਂ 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 ਆਹ ਸਾਡਾ ਆਪਣਾ ਜਿਹੜਾ ਬਿੱਲ ਬਣਿਆ, ਉਹਦੇ 'ਚ ਇੱਕ ਫੁੱਟ ਟਾਇਲ ਵੀ ਨਹੀਂ, ਨਹੀਂ ਨਹੀਂ ਟਾਇਲ
ਨਹੀਂ, ਉਹ ਪਾਈਪ ਬਾਹਰ ਦਿਖ ਰਹੇ ਸੀਗੇ।
ਟਾਈਲ ਨਹੀਂ ਟਾਈਲ ਨਹੀਂ ਲੱਗੀ ਹੈਗੀ ਉੱਥੇ, ਪਾਈਪਾਂ ਪਈਆਂ ਜੀ।
ਲਾਈ, ਇੱਕ ਫੁੱਟ ਦਾ ਟਾਇਲ ਟਾਇਲ ਦਾ ਕੰਮ ਹੀ ਨਹੀਂ ਕਰਿਆ। ਜਿਹੜਾ ਕੰਮ ਹੋਊਗਾ ਉਸੇ ਉਸੇ ਦਾ ਬਿੱਲ ਬਣੂਗਾ ਨਾ। ਉਹ ਬਿੱਲ ਬਣੇ ਹੋਏ ਜਿੰਨੇ ਤੁਸੀਂ ਅੱਜ ਇੱਥੇ ਆਏ ਹੋ ਸਾਡੀ ਬ੍ਰਾਂਚ ਤੋਂ ਲੈ ਸਕਦੇ ਹੋ। ਉਹ ਸਾਰਾ ਕੰਮ ਥੱਲੇ ਪਾਈਪ ਪਏ ਗਏ ਆ, ਮੇਲ ਹੋਲ ਬਣੇ ਆ, ਟਾਇਲ ਦਾ ਇੱਕ ਫੁੱਟ ਦਾ ਵੀ ਕੰਮ ਨਹੀਂ ਲਿਆ, ਨਾ ਕੋਈ ਟਾਇਲ ਦੀ ਬਿੱਲ ਬਿਲਿੰਗ ਹੋਈ।
ਨਾ ਬਿਲਿੰਗ ਹੋਈ ਹੈ ਜੀ।
ਜਦ ਕੰਮ ਹੀ ਨਹੀਂ ਕਰਿਆ, ਟਾਇਲ ਦੀ ਬਿਲਿੰਗ ਹੋਣੀ ਨਹੀਂ ਸੀ। ਜਿਹੜਾ ਕੰਮ ਹੋਇਆ ਵਾ ਉਹ ਮੈਂ ਦੱਸ ਰਿਹਾ ਵੀ ਤਕਰੀਬਨ ਦੋ ਢਾਈ ਲੱਖ ਦਾ ਵੱਧ ਹੋਇਆ ਵਾ ਠੇਕੇਦਾਰ ਵੱਲੋਂ।
ਉਹਨਾਂ ਨੇ ਇਹ ਵੀ ਕਿਹਾ ਜਿਹੜੇ ਬਿੱਲ ਬਣਾਏ ਹੋਏ ਨੇ ਉਹ ਨੌ ਨੌ ਲੱਖ ਰੁਪਏ ਦੇ ਕਰਕੇ ਪਾਸ ਕੀਤੇ ਗਏ ਨੇ, ਜਿਹਦੇ ਵਿੱਚ ਕਾਫੀ ਬੰਦਿਆਂ ਦੇ ਨਾਮ।
ਉੱਥੇ ਉਹ ਇਹ ਅਲੱਗ ਮੈਟਰ ਹੈ, ਉੱਥੇ ਇਹੋ ਜਿਹਾ ਕੁਛ ਨਹੀਂ ਹੈਗਾ, ਉੱਥੇ ਇਹੋ ਜਿਹਾ ਕੁਛ ਨਹੀਂ ਹੈਗਾ। ਉੱਥੇ ਇਹ ਦੋ ਹੀ ਕੰਮ ਚੌਵੀ ਚੌਵੀ ਲੱਖ ਦੇ ਪਾਸ ਹੋਏ ਵੇ, ਉਹ ਅਲੱਗ ਮੈਟਰ ਹੈ।
ਇੱਕ ਸਾਢੇ ਬਾਰਾਂ ਦੀ ਗੱਲ ਕਰਦੇ ਹਾਂ।
ਇੱਕ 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 ਪਹਿਲੇ ਸਿੱਧੀ ਕਰ ਲਓ। ਚਲੋ,
ਆਪਾਂ ਇਸ ਤੇ ਗੱਲ ਕਰੀਏ ਜੀ, ਜਿਵੇਂ ਉਹਨਾਂ ਨੇ ਬਾਹਠ ਲੱਖ ਦੇ ਇਲਜ਼ਾਮ ਲਗਾਏ, ਇਹ ਉਹ ਵੀ ਕਹਿ ਰਹੇ ਨੇ ਕਿ ਵਿਰੋਧੀ ਧਿਰ ਹੋਣ ਕਰਕੇ ਤੁਸੀਂ ਕਾਂਗਰਸ ਦੇ ਵਿੱਚੋਂ ਪ੍ਰਧਾਨ ਹੋ, ਕਹਿੰਦੇ ਪ੍ਰਧਾਨ ਜੀ ਜ਼ਬਰਦਸਤੀ ਕਰਦੇ ਨੇ, ਸਾਡੇ ਕੋਲ ਬਹੁਮਤ, ਉਹਨਾਂ ਕੋਲ ਬਹੁਮਤ ਹੋਣ ਕਰਕੇ ਸਾਡੀ ਗੱਲ ਵੀ ਨਹੀਂ ਸੁਣਦੇ, ਨਾ ਸਾਨੂੰ ਮੀਟਿੰਗਾਂ, ਪਿਛਲੇ ਨੌ ਮਹੀਨੇ ਤੋਂ ਕਹਿੰਦੇ ਕੋਈ ਮੀਟਿੰਗ ਹੀ ਨਹੀਂ ਹੋਈ।
ਚਾਰ ਮਹੀਨੇ ਪਹਿਲਾਂ ਮੀਟਿੰਗ ਹੋਈ ਸੀਗੀ ਜੀ, ਦਸ ਕਰੋੜ ਦੇ ਕੰਮ ਪਾਸ ਕਰੇ ਤੇ ਉਹਦੇ ਉਹ ਉਹ ਮੀਟਿੰਗ 'ਚ ਆਏ ਤੇ ਸਭ ਤੋਂ ਵੱਧ ਕੰਮ ਬਾਹਠ ਲੱਖ ਅਠੱਤੀ ਹਜ਼ਾਰ ਦੇ ਚੈੱਕ ਦੇ ਨਿਗਾਹ ਮਾਰ ਲਓ, ਮੈਂ ਏਜੰਡਾ ਦੇ ਸਕਦਾ, ਤੁਹਾਨੂੰ ਕਾਪੀ ਦਊਂਗਾ।
ਉਹ ਆਏ ਸੀਗੇ ਜੀ ਮੀਟਿੰਗ 'ਤੇ?
ਬਾਹਠ ਲੱਖ ਦੇ ਕੰਮ ਬਾਰਾਂ ਨੰਬਰ ਵਾਰਡ ਦੇ। ਕਾਰਨ ਕੀ ਹੈ? ਉਹ ਮੈਂ ਫੇਰ ਕਹਿੰਦਾ, ਕੌਂਸਲਰ ਮੇਰਾ ਵਿਰੋਧੀ ਹੈ ਯਾਰ, ਉੱਥੇ ਰਹਿਣ ਵਾਲੀ ਜਨਤਾ ਥੋੜ੍ਹੀ ਮੇਰੀ ਵਿਰੋਧੀ ਹੈ ਯਾਰ। ਮੈਂ ਜਿੱਥੇ ਵੱਧ ਕੰਮ ਹੋਣ ਵਾਲਾ ਆਲਰੇਡੀ ਵੱਧ ਪਿਆ ਤਾਂ। ਤੇ ਇਹਨਾਂ ਨੇ ਕੀ ਕੀਤਾ ਉਹ ਚਾਰ ਮਹੀਨੇ ਪਹਿਲਾਂ ਵਾਲੀ ਮੀਟਿੰਗ ਦਾ, ਜੋ ਪਹਿਲਾਂ ਤਾਂ ਇੱਥੇ ਰੌਲਾ ਪਾ ਲਿਆ, ਮੁੜ ਕੇ ਜਾ ਕੇ ਏਡੀਸੀ ਕੋਲੋਂ ਰੋਕ ਲਾਤੀ। ਏਡੀਸੀ ਨੇ ਉਸ ਸਾਡੇ ਏਜੰਡੇ 'ਤੇ ਰੋਕ ਲਾਤੀ। ਸਾਡੇ ਕੋਲ ਪੈਸੇ ਨੇ ਕੌਂਸਲ ਕੋਲ ਕੰਮ ਕਰਨ ਦੇ, ਪਰ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਜਾਣ ਬੁੱਝ ਕੇ ਵਿਰੋਧੀ ਹੋਣ ਦੇ ਨਾਤੇ ਸਰਕਾਰ ਵੱਲੋਂ ਮੈਨੂੰ ਖਰਾਬ ਕੀਤਾ ਜਾ ਰਿਹਾ।
ਉਹ ਤਾਂ ਕਹਿ ਰਹੇ ਨੇ ਕਿ ਪ੍ਰਧਾਨ ਜੀ ਨੇ ਇੰਨੇ ਕਿ ਪਹਿਲਾਂ ਇੱਕ ਈਓ ਸੀਗੇ, ਉਹ ਵੀ ਬਦਲਵਾਤੇ ਸੀਗੇ ਜੀ।
ਈਓ ਈਓ ਨੇ ਇੱਥੋਂ ਸਾਡੇ ਅਸਾਸਿਆਂ ਦੀ ਇੰਨੀ ਬੁਰੀ ਤਰ੍ਹਾਂ ਲੁੱਟ ਕਰਦੇ ਸੀ। ਉਹਦੀ ਸਿਸਟਰ ਦਾ ਘਰ ਬਣ ਰਿਹਾ ਸੀਗਾ ਨਿਊ ਚੰਡੀਗੜ੍ਹ 'ਚ। ਇੱਥੋਂ ਬਾਰਾਂ ਬਾਰਾਂ ਚੌਦਾਂ ਚੌਦਾਂ ਬੰਦੇ ਰੋਜ਼ ਸਾਡੇ ਸੈਂਟਰੀ ਬ੍ਰਾਂਚ ਦੇ, ਸ਼ਹਿਰ 'ਚ ਗੰਦ ਪੈ ਰਿਹਾ ਸੀ, ਸੈਂਟਰੀ ਬ੍ਰਾਂਚ ਦੇ ਬੰਦੇ ਬਾਰਾਂ ਚੌਦਾਂ ਲੱਦ ਕੇ ਰੋਜ਼ ਉੱਥੇ ਕੰਮ ਨੂੰ ਜਾਂਦੇ ਸੀ। ਅਤੇ ਚਲਾਉਣ ਵਾਲਾ ਮੁੰਡਾ ਜਿਹੜਾ ਟੈਂਪੂ ਚਲਾ ਕੇ ਜਾਂ ਟਰੈਕਟਰ ਚਲਾ ਕੇ ਲੈ ਕੇ, ਉਹ ਵੀ ਸਫਾਈ ਸੇਵਕ ਸੀ, ਉਹ ਜ਼ਿੰਦਗੀਆਂ ਨਾਲ ਖੇਡ ਰਿਹਾ ਸੀ। ਬਾਰਾਂ ਚੌਦਾਂ ਜ਼ਿੰਦਗੀਆਂ ਨਾਲ ਖੇਡਿਆ ਜਾ ਰਿਹਾ ਸੀ। ਜੇ ਕੁਛ ਮਿਸ ਹੈਪਨਿੰਗ ਹੋ ਜਾਂਦੀ ਸਾਡੀ, ਉਹਦੀ ਉੱਥੇ ਟੈਂਪੂ ਨੂੰ ਕੁਛ ਹੋ ਜਾਂਦਾ, ਕੌਣ ਜਵਾਬਦੇਹ ਸੀ? ਉਹ ਈਓ 'ਤੇ ਮੈਂ ਬਦਲਾਇਆ, ਮੈਂ ਮਤਾ ਪਾਇਆ ਸੀ, ਸਰਕਾਰ ਨੇ ਆਪਣੀ ਮਰਜ਼ੀ ਨਾਲ ਬਦਲਿਆ। ਸਰਕਾਰ ਦਾ ਕਮਾਊ ਪੁੱਤ ਤਾਂ ਉਹ। ਜਦ ਇਹਨਾਂ ਦੇ ਕੁਛ ਫਰਕ ਪੈ ਗਿਆ ਕਮਾਈ 'ਚ, ਇਹੋ ਵੱਧ ਰੱਖ ਗਿਆ, ਉਧਰ ਘੱਟ ਮਿਲਿਆ ਤਾਂ ਬਦਲਿਆ। ਮੇਰੇ ਕਹਿਣ ਤੇ ਕਿਸੇ ਨੇ ਨਹੀਂ ਬਦਲਿਆ। ਮੈਂ ਮਤਾ ਪਾਇਆ ਤਾਂ ਮੇਰੇ ਮੇਰੇ ਖਿਆਲ ਛੇ ਮਹੀਨੇ ਬਾਅਦ ਬਦਲਿਆ। ਸਾਡੇ ਸਾਡੇ ਮਤੇ ਤੇ ਤਾਂ ਛੇ ਮਹੀਨੇ ਬਾਅਦ ਬਦਲਿਆ ਗਿਆ, ਛੇ ਅੱਠ ਮਹੀਨੇ ਬਾਅਦ ਬਦਲਿਆ ਗਿਆ। ਮਤਾ ਤਾਂ ਪਾਉਂਗੇ। ਦੇਖੋ, ਜਿਹੜਾ ਸਾਡੇ ਇੱਥੇ ਅਸਾਸੇ ਲੁੱਟਦਾ ਏ, ਸਾਡੇ ਇੱਥੇ ਸਫਾਈ ਸੇਵਕਾਂ ਦੀ ਜ਼ਿੰਦਗੀਆਂ ਨਾਲ ਖੇਡਿਆ ਜਾ ਰਿਹਾ ਏ। ਸਫਾਈ ਸੇਵਕ ਟਰੈਕਟਰ 'ਚ ਜਾ ਰਿਹਾ ਨਿਊ ਚੰਡੀਗੜ੍ਹ 'ਚ, ਰੋਜ਼ ਦਾ ਕੰਮ ਸੀਗਾ। ਕਿਹਾ ਮੈਂ ਪਹਿਲਾਂ ਜਦੋਂ ਉਹਨੇ ਸ਼ੁਰੂ ਕੀਤਾ, ਮੈਂ ਗੁਰਦੀਪ ਇਹ ਠੀਕ ਨਹੀਂ ਹੈਗਾ ਯਾਰ, ਕੁਛ ਜੇ ਐਕਸੀਡੈਂਟ ਹੋ ਗਿਆ, ਕੋਈ ਗਲਤ ਹੋ ਜਾਊਗਾ, ਨਾ ਕਰ ਤੂੰ। ਜਦ ਨਾ ਹਟਿਆ, ਫਿਰ ਮੈਂ ਉੱਥੇ ਜਾ ਕੇ ਦੇਖੋ ਮੌਕੇ 'ਤੇ ਪ੍ਰੈਸ ਨੂੰ ਜਾ ਕੇ ਫੜੇ, ਉੱਥੇ ਬੰਦੇ ਕੰਮ ਕਰਦੇ, ਉਹਦੇ ਉੱਥੇ ਕੰਮ ਕਰ ਰਹੇ ਸੀ ਬੰਦੇ ਸਾਡੇ ਬਾਰਾਂ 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 ਚੌਦਾਂ ਬੰਦੇ, ਮੈਂ ਸੀ, ਪ੍ਰਧਾਨ ਜੀ ਸੀਗੇ ਨਾਲ, ਅਸੀਂ ਫੜੇ ਆ, ਗੋਲਡੀ ਪ੍ਰਧਾਨ ਜੀ ਸੀਗੇ, ਅਤੇ ਫੜ ਕੇ ਉਹ ਤੋਂ ਬਾਅਦ ਅਸੀਂ ਮਤਾ ਪਾਵਾਂਗੇ ਜੇ ਇਹੋ ਜਿਹੇ ਕੰਮ ਕਰੂਗਾ। ਮਤਾ ਪਾਏ ਸੀ।
ਕਾਰਵਾਈ ਕੀਤੀ ਫਿਰ ਉਹਨਾਂ ਦੇ ਉੱਪਰ ਕੋਈ?
ਉਹਦੇ 'ਤੇ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਲਿਖ ਲਿਖ ਕੇ ਥੱਕ ਗਿਆ, ਸੈਕਟਰੀ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ ਮਿਲਿਆ ਵੀ ਭਾਈ ਇਹਨੇ ਆਹ ਕਰਿਆ, ਇਹਨੂੰ ਸਜ ਇਹਨੂੰ ਕੁਛ ਨਾ, ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ।
ਮੰਤਰੀ ਨੂੰ ਵੀ ਮਿਲੇ ਸੀ ਨਿੱਜਰ ਸੀ।
ਕੀ ਨਾਮ ਸੀਗਾ ਜੀ ਉਹਨਾਂ ਦਾ?
ਗੁਰਦੀਪ ਸਿੰਘ, ਗੁਰਦੀਪ ਸਿੰਘ। ਉਹ ਤੋਂ ਉਹ ਨਾ ਨੋ, ਉਹ ਸਾਡੇ ਕਹਿਣ 'ਤੇ ਨਹੀਂ ਬਦਲੀ ਹੋਈ ਸਰ।
ਸਿਰ ਬਦਲੀ ਹੋਈ
ਬਦਲੀ ਤਾਂ ਜਦ ਉਹਨਾਂ ਦੇ ਪੈਸਿਆਂ ਦਾ ਰੌਲਾ ਪਿਆ ਆਪਸ 'ਚ ਤਾਂ ਹੋਈ, ਸਾਡੇ ਕਹਿਣ 'ਤੇ ਨਹੀਂ ਹੋਈ। ਮੈਂ ਫੇਰ ਕਹਿ ਰਿਹਾ ਕਮਾਊ ਪੁੱਤ ਸੀ। ਹੁਣ ਤੁਸੀਂ ਤੁਸੀਂ ਰੋਜ਼ ਇੱਕ ਤਹਿਸੀਲਾਂ 'ਚ ਜਾਂਦੇ ਆ, ਜਿੰਨੀ ਕਰਪਸ਼ਨ ਹੈ ਸਰਕਾਰ 'ਚ ਹੈਗੀ ਹੈ, ਇੰਨੀ ਵਧੀ ਹੋਈ ਕਰਪਸ਼ਨ ਵੀ ਕੋਈ ਅੰਤ ਹੀ ਨਹੀਂ ਹੈਗਾ। ਜਿਹੜਾ ਮੈਂ ਨਹੀਂ ਕਹਿੰਦਾ ਪਹਿਲਾਂ ਕਰਪਸ਼ਨ ਨਹੀਂ ਸੀ, ਅਕਾਲੀ ਸਰਕਾਰ ਵੇਲੇ ਵੀ ਕਰਪਸ਼ਨ ਸੀਗੀ, ਕਾਂਗਰਸ ਵੇਲੇ ਵੀ ਕਰਪਸ਼ਨ ਸੀਗੀ, ਪਰ ਹੁਣ ਤਾਂ ਹੱਦਾਂ ਬੰਨੇ ਹੀ ਟੱਪ ਗਏ। ਇੱਕ ਐਨ ਓ ਸੀ ਦੇ ਨਾਂ 'ਤੇ ਤਹਿਸੀਲ ਦੇ ਵਿੱਚ ਜਿਹੜਾ ਕੰਮ ਪੰਜ ਹਜ਼ਾਰ 'ਚ ਹੁੰਦਾ ਸੀਗਾ, ਜਿਹੜਾ ਕੰਮ ਪੰਜ ਹਜ਼ਾਰ 'ਚ ਹੁੰਦਾ ਸੀ, ਸੱਤ ਹਜ਼ਾਰ 'ਚ ਹੁੰਦਾ ਸੀ, ਉਹ ਲੱਖ ਲੱਖ ਰੁਪਈਆ ਕਰਪਸ਼ਨ ਹੈ ਉਹਦੀ। ਬਾਈ ਜੀ, ਗਰੀਬ ਬੰਦਾ ਲੈ ਲੈਂਦਾ ਪਲਾਟ, ਲੈ ਲੈਂਦਾ ਸੌ ਗਜ, ਡੂਢ ਸੌ ਗਜ, ਉਹਨੂੰ ਰਜਿਸਟਰੀ ਕਰਾਉਣੀ ਪੈਜਲ ਹੋ ਜਾਂਦੀ ਹੈ, ਕੋਈ ਸੁਣਵਾਈ ਨਹੀਂ ਉੱਥੇ, ਰੱਜ ਕੇ ਕਰਪਸ਼ਨ ਹੋ ਰਹੀ ਹੈ।
ਤੁਹਾਡੇ ਨਗਰ ਕੌਂਸਲ 'ਚ ਹੋ ਰਹੀ ਹੈ?
ਸਾਰੇ ਕਿਤੇ ਹੈ ਜੀ।
ਇੱਥੇ ਹੁਣ ਵੀ ਹੋ ਰਹੀ ਹੈ?
ਚਲੋ ਮੈਂ ਦੇਖੋ ਹੁਣ ਨਕਸ਼ੇ ਪਾਸ ਕਰਨਾ ਮੇਰਾ ਅਧਿਕਾਰ ਖੇਤਰ ਨਹੀਂ ਹੈਗਾ, ਸਾਡਾ ਅਧਿਕਾਰ ਖੇਤਰ ਹੈ ਸਿਵਲ ਦੇ ਕੰਮ, ਅਸੀਂ ਐਨ ਅੜ ਕੇ ਬੈਠ ਕੇ ਕਰਾਉਂਦੇ, ਉਹਦੇ 'ਚ ਅਸੀਂ ਕੋਈ ਸਮਝੌਤਾ ਨਹੀਂ ਕਰਦੇ, ਉਹਦੇ ਸਾਡਾ ਕੋਈ ਸਮਝੌਤਾ ਨਹੀਂ ਹੈ। ਅਤੇ
ਮਤਲਬ ਅਫਸਰ ਵੀ ਨਹੀਂ ਤੁਹਾਡੀ ਸੁਣਦੇ ਪ੍ਰਧਾਨ ਹੋਣ ਦੇ ਨਾਤੇ?
ਨਹੀਂ, ਮੇਰੇ ਇੱਦਾਂ ਦੀ ਕੁਛ ਨਹੀਂ ਹੈ। ਕੋਈ ਅਫਸਰ ਆ ਜਾਂਦਾ, ਅਫਸਰ ਨੂੰ ਕੋਆਰਡੀਨੇਟ ਕਰ ਰਹੇ ਮੈਨੂੰ ਮੈਨੂੰ ਮੇਰਾ ਅਫਸਰਾਂ 'ਤੇ ਕੋਈ ਉਲਾਂਭਾ ਨਹੀਂ ਹੈਗਾ, ਠੀਕ ਹੈ। ਸਰਕਾਰ ਵਾਲਿਆਂ ਦੀ ਥੋੜ੍ਹੀ ਵੱਧ ਸੁਣਨੀ ਹੁੰਦੀ, ਉਹ ਸੁਣਦੇ ਸਰਕਾਰ ਵਾਲਿਆਂ ਦੀ, ਪਰ ਠੀਕ ਹੈ, ਅਸੀਂ ਉਹ ਸੁਣਦੇ ਵੀ ਸੁਣਾ ਵੀ ਦਿੰਦੇ, ਅਸੀਂ ਸੁਣਾ ਵੀ ਲੈਂਦੇ ਜੇ ਕੋਈ ਨਹੀਂ ਸੁਣਦਾ। ਅਤੇ ਸਾਡੇ ਕੋਲ ਬਹੁਮਤ ਬਾਰਾਂ ਕੌਂਸਲਰ ਹੈ, ਅਸੀਂ ਫਿਰ ਸੁਣਾ ਲੈਂਦੇ, ਕੋਈ ਐਡੀ ਸਾਨੂੰ ਅਫਸਰਾਂ ਨਾਲ ਕੋਈ ਤਕਲੀਫ ਨਹੀਂ, ਕੋਈ ਰੰਜਿਸ਼ ਨਹੀਂ ਹੈਗੀ।
ਫਿਰ ਉਹ ਬਾਰ-ਬਾਰ ਤੁਹਾਡੇ 'ਤੇ ਹੀ ਇਲਜ਼ਾਮ ਕਿਉਂ ਲਾਉਂਦੇ ਨੇ ਵੀ ਪ੍ਰਧਾਨ ਜੀ ਕੰਮ ਨਹੀਂ ਕਰਦੇ ਹੈਗੇ, ਪ੍ਰਧਾਨ ਜੀ ਪੈਸੇ ਖਾਂਦੇ ਨੇ, ਬਿੱਲਾਂ ਦੇ ਵਿੱਚ ਐਡਜਸਟਮੈਂਟ ਹੁੰਦੀ ਹੈ, ਈਓ ਨਾਲ ਮਿਲਦੇ ਨੇ? ਤੁਸੀਂ ਕਹਿ ਰਹੇ ਹੋ ਈਓ ਸਾਡੀ ਗੱਲ ਨਹੀਂ ਸੁਣਦੇ ਜੀ।
ਮੈਂ ਤਾਂ ਨਹੀਂ ਕਿਹਾ ਉਹ ਗੱਲ ਨਹੀਂ ਸੁਣਦੇ। ਉਹ ਪਹਿਲਾਂ ਗੁਰਦੀਪ ਦੀ ਕਰਦਾ ਸੀ, ਉਹ ਉਹ ਅਸੀਂ ਉਮ ਜਿਹਾ ਜਾਂ ਉਹ ਕਰਦੇ, ਉਹੀ ਟਰੀਟਮੈਂਟ ਅਸੀਂ ਦੇ ਦਿੰਦੇ। ਕੁਝ ਅਫਸਰ ਤਕਰੀਬਨ ਗੱਲ ਸੁਣਦੇ, ਕੋਈ ਅਫਸਰ ਐਡਾ ਇੱਦਾਂ ਦਾ ਕੁਛ ਕੋਈ ਅਫਸਰ ਨਹੀਂ ਕਰ ਸਕਦਾ ਵੀ ਕੰਮ ਹੋਇਆ ਹੀ ਨਹੀਂ, ਵੀ ਸੁੱਕੇ ਬਿੱਲ ਬਣਾ ਦੂਗਾ। ਉਹਨਾਂ ਦੇ ਦੀ ਨੌਕਰੀ ਪਈ ਹੈ, ਜੇਈ ਹੈ, ਏ ਐਮ ਈ ਹੈ, ਐਮ ਈ ਹੈ, ਈ ਓ ਹੈ, ਸਭ ਦੀ ਨੌਕਰੀ ਜਾਊ। ਇਹੋ ਜਿਹਾ ਕੁਛ ਕੌਣ ਕਰ ਦੂਗਾ, ਇਵੇਂ ਕਿਵੇਂ ਖਾ ਜੂਗਾ? ਔਰ ਜਿਹੜੀ ਗੱਲ ਕਹੀ ਜਾਂਦੇ ਉਹ ਬਿਲਕੁਲ ਠੀਕ ਹੈ। ਇੱਕ ਉਹੀ ਦਿਖਾਈ ਜਾ ਐਸਟੀਮੇਟ, ਉਹ ਡੀਪਲੀ ਜਾ ਕੇ ਚੈੱਕ ਤਾਂ ਕਰੋ, ਬਿੱਲ ਤਾਂ ਦੇਖੋ, ਬਿੱਲ ਕਾਹਦੇ ਬਣੇ, ਬਿੱਲ ਬਣੇ ਸੀ ਪਰ ਕੰਮ ਹੀ ਨਹੀਂ ਹੋਇਆ ਉੱਥੇ ਉਹਦਾ ਆਪਣਾ ਟਾਈਲਾਂ ਦਾ। ਜੇ ਟਾਈਲਾਂ ਦੇ ਜੇ ਟਾਈਲਾਂ ਦਾ ਬਿੱਲ ਬਣਿਆ ਹੋਊਗਾ, ਪਤਾ ਉਹਨਾਂ ਨੂੰ ਸਾਰਾ ਕੁਛ। ਇਹ ਜੇ ਤੂੰ ਤੁਸੀਂ ਕਹੋ ਨਾ ਉਹਨਾਂ ਨੂੰ ਪਤਾ ਨਹੀਂ ਪਤਾ। ਇਹ ਬਿਲਕੁਲ ਮਤਲਬ ਇੱਕ ਤਰ੍ਹਾਂ ਨਾਲ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ। ਕਾਰਜ ਹੈ ਮੇਰੇ ਘਰ, ਮੇਰੇ ਬੇਟੇ ਦਾ ਵਿਆਹ ਹੈ, ਸਿਰਫ ਮੈਨੂੰ ਇਸ ਕਰਕੇ ਬਰਾਨ ਕੀਤਾ ਜਾ ਰਿਹਾ ਵੀ ਉਹਨੂੰ ਡਿਸਟਰਬ ਕਰੀਏ, ਬਸ ਮੈਨੂੰ ਡਿਸਟਰਬ ਕਰ ਰਹੇ, ਹੋਰ ਕੁਛ ਨਹੀਂ ਹੈ। ਇੱਕ ਮਾਸਾ ਵੀ ਇਹਦੇ ਵਿੱਚ ਸੱਚਾਈ ਨਹੀਂ ਹੈਗੀ। ਅਤੇ ਦੂਜੇ ਕੰਮ ਦੀ ਗੱਲ ਕਰਦੇ, ਜਿਹੜੀ ਇਹ ਵੀ ਬਾਰਾਂ ਲੱਖ ਇੱਥੇ ਇੱਕ ਨੰਬਰ ਵਾਰਡ 'ਚ ਇੱਥੇ ਕੰਮ ਹੋਣਾ ਸੀਗਾ S T S T P 'ਤੇ, ਉੱਥੇ ਬਾ ਬਾਰਾਂ ਸਾਢੇ ਬਾਰਾਂ ਲੱਖ ਰੁਪਏ ਦੀ ਅਸੀਂ ਦੀਵਾਰ ਬਣਾਉਣ ਦਾ ਸੀਗਾ, ਪਰ ਸਰਕਾਰ ਦੀਆਂ ਹਦਾਇਤਾਂ ਏ ਵੀ ਨ ਉਹ ਨਦੀ ਦੇ ਵਿੱਚ ਹੈ, ਵੀ ਨਦੀ ਦੇ ਵਿੱਚ ਤੁਸੀਂ ਪੱਕੀ ਉਸਾਰੀ ਨਹੀਂ ਕਰ ਸਕਦੇ। ਅਸੀਂ ਉੱਥੇ ਟੀਨ ਟੀਨ ਦੀ ਵਾਲ ਬਣਾਈ, ਟੀਨ ਦੀ ਵਾਲ ਬਣਾ ਕੇ ਉੱਥੇ ਪੇਵਰ ਲਾਏ ਸੀ, ਅੰਦਰ ਪੇਵਰ ਲਾਏ ਸੀ, ਟੀਨ ਦੀ ਵਾਲ ਬਣਾਈ ਸੀ ਉਹਦੀ। ਇਹੀ ਜਿਹੜਾ ਬੰਦਾ ਹੁਣ ਇਹਨਾਂ ਨੂੰ ਗੁੰਮਰਾਹ ਕਰ ਗੁੰਮਰਾਹ ਕਰ ਰਿਹਾ, ਕੋਈ ਇਹ ਸਿਆਣੇ ਨਹੀਂ ਹੈਗੇ। ਇੱਕ ਜੇਈ ਹੈ, ਸਜ਼ਾ ਯਾਫਤਾ ਜੇਈ ਹੈ, ਉਹਨੂੰ ਸਜ਼ਾ ਹੋਈ ਹੋਈ ਹੈ ਪਹਿਲਾਂ ਵੀ, ਇਹ ਜਿਹੇ ਪੁੱਠੇ ਸਿੱਧੇ ਕੰਮ ਕਰਦਾ। ਉਹਨੇ ਪਹਿਲਾਂ ਇਸੇ ਕੰਮ ਦੀ ਸ਼ਿਕਾਇਤ ਕੋਈ ਇੱਕ ਇੱਥੇ ਦਾ ਬਲੈਕਮੇਲਰ ਹੈ ਖਰੜ ਦਾ, ਲਾਲ ਚੰਦ ਬਾਂਸਲ, ਉਹਦੇ ਥਰੂ ਕਰਾਈ ਸੀਗੀ ਵਿਜੀਲੈਂਸ ਕੋਲੇ, ਪੰਜਾਬ ਵਿਜੀਲੈਂਸ ਕੋਲੇ। ਵਿਜੀਲੈਂਸ ਨੇ ਉਸ ਕੰਮ ਦੀ ਜਾਂਚ ਕੀਤੀ, ਜਾਂਚ ਕਰਕੇ ਉਹਦੇ 'ਤੇ ਐਫ ਆਈ ਆਰ ਹੋਈ ਹੈ ਵੀ ਤੂੰ ਇਹ ਝੂਠੀ ਦਰਖਾਸਤ ਦਿੱਤੀ। ਜਿਹੜੇ ਇਹ ਅੱਜ ਕੱਢੀ ਬੈਠੇ ਆ, ਉਹ ਉਹ ਰਵਿੰਦਰ ਦਾ ਕੰਮ ਇਹ ਹੈ, ਉਹ ਜੇਈ ਦਾ, ਉਹ ਉਹ ਅੱਜ ਕੱਲ੍ਹ ਉਹਦੇ ਕਹਿਣ 'ਤੇ ਚੱਲ ਰਹੇ ਹੈ। ਭੁਗਤਣਾ ਇਹਨਾਂ ਨੂੰ ਪੈਣਾ,
ਇਹਨਾਂ ਤੇ ਵੀ ਹੋਊਗੀਆਂ।
ਭੁਗਤਣਾ ਪੈਣਾ, ਇਹਨਾਂ 'ਤੇ ਵੀ ਕਾਰਵਾਈ ਹੋਊਗੀ। ਬਾਕੀ ਬਾਕੀ ਜੇ ਕਿਸੇ ਤੁਸੀਂ ਇੰਨੀ ਜਾ ਕੇ ਬੇਮਤਲਬੀ ਕਿਰਦਾਰ ਕੁਸ਼ੀ ਕਰੋਗੇ, ਬੇਮਤਲਬੀ, ਤਾਂ ਭੁਗਤਣੀ ਪਊਗੀ। ਮੇਰਾ ਤਾਂ ਇੱਥੇ ਚਾਲੀ ਠੇਕੇਦਾਰ ਨੇ, ਮਾੜਾ ਠੇਕੇਦਾਰਾਂ ਕੋਲ ਪੁੱਛ, ਆਪਣੇ ਆਪ ਪੁੱਛ ਲਿਓ ਵੀ ਪ੍ਰਧਾਨ ਇੱਕ ਪੈਸੇ ਦਾ ਰਵਾਦਾਰ ਹੈਗਾ। ਚਾਲੀ ਠੇਕੇਦਾਰ ਹੈ। ਜੋ ਜੋ ਚੱਲਦਾ ਏ, ਜੋ ਚੱਲਦਾ ਆਲੇ ਦੁਆਲੇ ਕੌਂਸਲਾਂ ਸਾਰੇ ਕਿਤੇ ਚੱਲਦਾ ਚੱਲਦਾ ਆਇਆ, ਪਰਸੈਂਟੇਜ ਸਾਰੇ ਲੈਂਦੇ ਪ੍ਰਧਾਨ। ਮੈਂ ਤਾਂ ਝਾਕਦਾ ਵੀ ਨਹੀਂ ਬਾਈ, ਮੈਨੂੰ ਮਾਲਕ ਨੇ ਬਹੁਤ ਕੁਛ ਦਿੱਤਾ ਵਾ। ਮੈਂ ਤਾਂ ਬੇਸਿਕ ਸਹੂਲਤਾਂ ਜਿਹੜੀਆਂ ਕੌਂਸਲ ਦੀਆਂ, ਮੈਂ ਗੱਡੀ ਮੈਂ ਨਹੀਂ ਵਰਤਦਾ। ਸ਼ੁਰੂ 'ਚ ਕਹਿੰਦੇ ਤੇਰੇ ਘਰ ਟੈਲੀਫੋਨ ਲਾਉਣਾ ਏ, ਮੈਂ ਕਿਹਾ ਮੇਰੇ ਘਰ ਫੋ ਫੋਨ ਹੈਗਾ, ਮੈਨੂੰ ਲੋੜ ਨਹੀਂ। ਮੈਂ ਤਾਂ ਬੇਸਿਕ ਜਿਹੜੇ ਸਹੂਲਤਾਂ ਪ੍ਰਧਾਨ ਨੂੰ ਮਿਲਦੀਆਂ ਉਹ ਵੀ ਨਹੀਂ ਲੈਂਦਾ, ਮੈਂ ਨਹੀਂ ਲੈ ਰਿਹਾ। ਮੈਂ ਗੱਡੀ ਤੁਸੀਂ ਚੈੱਕ ਕਰ ਲਿਓ, ਹੁਣ ਤੱਕ ਮੈਨੂੰ ਨਹੀਂ ਲੱਗਦਾ ਮੈਂ ਸੌ ਕਿਲੋਮੀਟਰ ਚਾਰ ਸਾਲ ਸੌ ਡੇਢ ਸੌ ਕਿਲੋਮੀਟਰ ਕੌਂਸਲ ਦੀ ਗੱਡੀ ਚਲਾਈ ਹੋਊ। ਮੈਂ ਤਾਂ ਮੈਂ ਤਾਂ ਗੱਡੀ ਆਪਣੀ ਗੱਡੀਆਂ ਵੀ ਆਪਣੇ ਵਰਤਦਾ।
ਜਿਵੇਂ ਜੇਈ ਦੀ ਗੱਲ ਕਰ ਰਹੇ ਹੋ, ਹੁਣ ਉਹਨਾਂ ਨਾਲ ਮਿਲ ਕੇ ਕਰ ਰਹੇ ਨੇ ਤੁਸੀਂ ਕਹਿ ਰਹੇ ਹੋ?
ਉਹ ਜਈ ਜਈ ਜਿਹੜਾ ਜਈ ਹੈ ਨਾ, ਜਿਹੜੇ ਨੂੰ ਮਿਸਗਾਈਡ ਕਰ ਰਿਹਾ, ਉਹ ਬੇਸਿਕਲੀ ਡਿਸਮਿਸ ਹੋਇਆ। ਉਹਦਾ ਕੰਮ ਇਹ ਕੌਂਸਲਾਂ ਖਰਾਬ ਕਰਨਾ। ਉਹ ਕਰਪਸ਼ਨ ਬਹੁਤ ਠੋਕ ਕੇ ਕਰਕੇ ਗਿਆ ਸਾਡੇ ਵੀ ਇੱਥੇ ਬਹੁਤ ਰੱਜ ਕੇ ਕਰਪਸ਼ਨ।
ਜਿਹੜਾ ਐਸਟੀਮੇਟ ਹੈ ਉਹਦਾ ਹੀ ਬਣਿਆ ਹੋਇਆ ਜੀ ਉਹ।
ਇਹ ਐਸਟੀਮੇਟ ਵੀ ਉਸੀ ਦਾ ਬਣਾਇਆ, ਤਾਂ ਕਰਕੇ ਉਹਨੂੰ ਡੀਪਲੀ ਪਤਾ। ਉਹਦਾ ਕੰਮ ਇਹ ਹੈ, ਕਈ ਕੌਂਸਲਾਂ ਉਹਨੇ ਪਹਿਲਾਂ ਵੀ ਡਿਸਟਰਬ ਕਰੀਆਂ ਵੀਆਂ, ਉਹ ਅੱਜ ਵੀ ਉਹਦੇ ਨਾਲ ਮਿਲਿਆ, ਉਹ ਡਿਸਮਿਸ ਬੰਦਾ, ਉਹ ਕੋਈ ਉਹਦੇ 'ਤੇ ਨਹੀਂ ਹੈਗਾ, ਜੋਬ 'ਤੇ ਨਹੀਂ ਹੈਗਾ। ਉਹ ਉਹ ਇਹਨਾਂ ਨੂੰ ਗਾਈਡ ਕਰਦਾ ਅਤੇ ਉਹ ਉਹ ਉਹਦੇ ਗਾਈਡ ਕਰੇ ਇਹ ਪੜ੍ਹਦੇ ਤਾਂ ਹੈ ਨਹੀਂ, ਦਫ਼ਤਰ ਹੈ ਯਾਰ, ਉਹ ਆ ਜਾਓ ਇੱਥੇ ਆ ਕੇ ਚੈੱਕ ਚੈੱਕ ਤਾਂ ਕਰ ਲਓ, ਬਿੱਲ ਕਾਹਦਾ ਬਣਿਆ, ਪੈਸੇ ਕਾਹਦੇ ਬਣੇ, ਉਹ ਐਸਟੀਮੇਟ ਨੂੰ ਚਾਈ ਜੰਨੇ ਹੈ। ਬਿੱਲ ਤਾਂ ਦੇਖੋ, ਬਿੱਲ ਹੀ ਨਹੀਂ ਦੇਖਿਆ। ਜਿਹੜਾ ਕਹਿੰਦੇ R T I R T I R T I ਮੰਗੀ ਹੈ, ਇੱਕ ਸਾਈਟ ਹੈ ਪ੍ਰਧਾਨ ਜੀ, ਕਿਹੜੀ ਸਾਈਟ?
ਈ ਪ੍ਰੋਕਰਮੈਂਟ।
ਈ ਪ੍ਰੋਕ ਸਾਈਟ ਹੈ ਇੱਕ, ਜਿੰਨੇ ਹੁਣ ਤੱਕ ਕੰਮ ਹੋਏ ਹੈ ਮੇਰੇ ਪ੍ਰਧਾਨ ਬਣੇ ਤੇ ਬਾਅਦ, ਈਵਨ ਸਾਰੇ ਦੇਖ, ਇੱਕ ਇੱਕ ਚੈੱਕ ਕਰ ਲਓ, ਇੱਕ ਇੱਕ ਤੁਸੀਂ ਵੀ ਦੇਖ ਸਕਦੇ, ਤੁਸੀਂ ਕੋਈ ਵੀ ਦੇਖ ਸਕਦਾ।
ਤੁਸੀਂ ਵੀ ਦੇਖ ਸਕਦੇ ਹੋ, ਕੋਈ ਵੀ ਦੇਖ
ਆਡਿਟ ਵੀ ਹੁੰਦਾ ਹੋਣਾ ਇਹਦਾ ਜੀ।
ਸਭ ਕੁਝ ਹੁੰਦਾ ਜੀ, ਆਡਿਟ ਹੁੰਦਾ, ਸਭ ਕੁਝ ਹੁੰਦਾ। ਤੇ ਹੁਣ ਵਿਜੀਲੈਂਸ ਜਾਂਚ ਚੱਲ ਰਹੀ ਹੈ, ਇਹਨਾਂ ਨੇ ਵਿਜੀਲੈਂਸ ਦਿੱਤਾ, ਵਿਜੀਲੈਂਸ ਨੇ ਜਾਂਚ ਕਰ ਲੈਣੀ, ਉਹਦੇ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਔਰ ਇੱਕ ਮੈਂ ਇਹ ਕਹਿੰਦੇ ਵੀ ਵਿਜੀਲੈਂਸ ਵੀ ਮਿਲ ਜਾਂਦੀ, ਮੈਂ ਯਾਰ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ ਅਜੇ ਤੱਕ ਵਿਜੀਲੈਂਸ ਨੇ ਮੈਨੂੰ ਕੋਈ ਨੋਟਿਸ ਨਹੀਂ ਦਿੱਤਾ। ਜਿੱਦਣ ਮੇਰਾ ਪੱਖ ਲੈਣਾ ਹੋਇਆ ਮੈਨੂੰ ਬੁਲਾ ਲੈਣਗੇ, ਮੈਨੂੰ ਪਤਾ ਨਹੀਂ ਕੌਣ ਅਫਸਰ ਲੱਗਿਆ ਹੋਇਆ। ਮੈਨੂੰ ਮੈਂ ਸਹੀ, ਮੈਨੂੰ ਐਵੇਂ ਮੈਂ ਪੈਰਵੀ ਕਰਦਾ ਫਿਰਾਂ, ਮੈਂ ਨਹੀਂ, ਮੈਂ ਬਿਲਕੁਲ ਨਹੀਂ ਗਿਆ ਉਹਨਾਂ ਕੋਲੇ, ਨਾ ਨਾ ਉਹਨਾਂ ਨੇ ਮੈਨੂੰ ਅਪਰੋਚ ਕੀਤਾ। ਦਫ਼ਤਰ ਮੈਂ, ਮੇਰੇ ਘਰ ਕਾਰਜ ਹੈ, ਮੇਰੇ ਬੇਟੇ ਦਾ ਵਿਆਹ ਹੈ, ਤਾਂ ਕਰਕੇ ਦਫ਼ਤਰ ਮੈਂ ਆ ਨਹੀਂ ਰਿਹਾ ਪਿਛਲੇ ਪੰਦਰਾਂ ਵੀਹ ਦਿਨ ਤੋਂ, ਬਹੁਤ ਘੱਟ ਆਉਂਦਾ। ਪਰ ਜਦੋਂ ਮੈਨੂੰ ਨੋਟਿਸ ਕਰਨਗੇ ਮੈਂ ਆਪਣਾ ਪੱਖ ਰੱਖ ਦੂੰਗਾ।
ਮੌਕੇ ਦੇ ਐਮਐਲਏ ਨੂੰ ਪਤਾ ਹੀ ਸਾਰੀ ਗੱਲ ਦਾ ਜੀ?
ਮੌਕੇ ਦੇ ਮੈਨੂੰ ਸਭ ਪਤਾ। ਮੌਕੇ ਦੀ ਸਰਕਾਰ ਨੇ ਇਹ ਕੁਦਰਤੀ ਨੈਚੁਰਲੀ, ਕੋਈ ਗਲਤ ਨਹੀਂ। ਡੇਰਾ ਬਸੀ ਕਮੇਟੀ ਕਾਂਗਰਸ ਦੀ ਸੀ, ਇਹਨੇ ਤੋੜ ਕੇ ਹੁੱਕ ਐਂਡ ਕਰੁੱਕ ਕਿਸੇ ਵੀ ਤਰ੍ਹਾਂ ਉੱਥੇ ਆਪ ਦੀ ਬਣਾ ਲਈ। ਲਾਲੜੂ ਕਮੇਟੀ, ਆਪਣੇ ਮੈਂ ਜ਼ਿਲ੍ਹੇ ਦੀ ਗੱਲ ਕਰ ਰਿਹਾ, ਬਾਹਰ ਦੀ, ਆਪਣੇ ਜ਼ਿਲ੍ਹੇ ਦੀ ਗੱਲ, ਲਾਲੜੂ ਕਮੇਟੀ ਸਾਡੀ ਸੀ, ਕਾਂਗਰਸ ਦੀ ਸੀ, ਇਹਨਾਂ ਨੇ ਤੋੜ ਕੇ ਉੱਥੇ ਜੋ ਵੀ ਕਰਕੇ ਆਪ ਦੀ ਬਣਾ ਲਈ। ਜੀਰਪੁਰ ਜੀਰਕਪੁਰ ਕਮੇਟੀ ਕਾਂਗਰਸ ਦੀ ਸੀਗੀ, ਉਹ ਇਹਨਾਂ ਨੇ ਤੋੜ ਮਤਲਬ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਅਸੀਂ ਹਾਈ ਕੋਰਟ ਗਈ ਹੋਈ ਹੈ ਸਾਡੀ ਪਾਰਟੀ, ਸਾਡੀ ਕਮੇਟੀ ਹਾਈ ਕੋਰਟ ਚੋਂ ਹਾਈ ਹਾਈ ਕੋਰਟ ਚੋਂ ਹਾਈ ਆਵਾਜ਼ ਮਾਰ ਲਓ, ਹਾਈ ਕੋਰਟ ਚੋਂ ਹਾਈ ਕੋਰਟ ਚੋਂ ਅਸੀਂ ਉੱਥੇ ਤੇ ਬਚੇ ਹੋਏ ਹਾਂ। ਹੁਣ ਹਾਈ ਕੋਰਟ ਦੀ ਉਮੀਦ ਹੈ ਸਾਡੇ ਹੱਕ 'ਚ ਫੈਸਲਾ ਆ ਜਾਊਗਾ। ਇੱਦਾਂ ਹੀ ਖਰੜ ਕਮੇਟੀ ਇਹਨਾਂ ਨੇ ਕੋਸ਼ਿਸ਼ ਕੀਤੀ, ਖਰੜ ਨੋ ਕੌਨਫੀਡੈਂਸ ਦੋ ਵਾਰ ਲੈ ਕੇ ਆਏ, ਚਲੋ ਉਹ ਆਪਣੇ ਮਿਹਨਤ ਕਰਕੇ ਸਫਲ ਬਚ ਜਾਂਦੇ, ਉਹ ਬਚ ਜਾਂਦੇ।
ਬਹੁਮਤ ਹੋਣ ਕਰਕੇ ਤੁਹਾਡੇ ਕੋਲ
ਅਤੇ ਇੱਥੇ ਮੇਰੇ ਪਰ ਵੀ ਇਹਨਾਂ ਕੋਸ਼ਿਸ਼ ਕੀਤੀ ਹੈ, ਪਰ ਮੇਰੇ 'ਤੇ ਮਹਾਰਾਜ ਦੀ ਇੰਨੀ ਕੁ ਕਿਰਪਾ ਹੈ, ਮੇਰੇ ਬਾਰਾਂ ਕਾਉਂਸਲਰ ਚਟਾਨ ਵਾਂਗ ਖੜ੍ਹੇ, ਸਰਕਾਰ ਇੱਕ ਵੀ ਕਾਉਂਸਲਰ ਮੇਰਾ ਹਿਲਾ ਨਹੀਂ ਸਕੀ ਦੋ ਦੋ ਸਾਲ 'ਚ। ਮੇਰੀ ਪਾਰਟੀਆਂ ਦੇ ਵੀ ਨਹੀਂ ਹੈਗੇ, ਬੀਜੇਪੀ ਦਾ ਕਾਉਂਸਲਰ ਹੈ, ਉਹ ਕਹਿੰਦਾ ਛੱਡੋ ਪ੍ਰਧਾਨ, ਮੈਂ ਮੈਂ ਪ੍ਰਧਾਨ ਕਰਕੇ ਮੈਂ ਆਪਣੇ ਪਰਿਵਾਰ ਨੂੰ ਲੈ ਕੇ ਮੰਦਰ ਗੁਰਦੁਆਰੇ ਚੜ੍ਹਨ ਨੂੰ ਤਿਆਰ ਹੈ। ਮੈਨੂੰ ਇੰਨਾ ਕੁ ਭਰੋਸਾ ਪ੍ਰਧਾਨ 'ਤੇ ਵੀ ਪ੍ਰਧਾਨ ਕਰਪਸ਼ਨ ਨਹੀਂ ਕਰਦਾ।
ਭਾਜੀ, ਤੁਸੀਂ ਵੀ ਮੌਕੇ ਦੇ ਐਮਸੀ ਹੋ ਨਾ, ਨਾਲੋਂ ਪ੍ਰਧਾਨ ਜੀ ਦੇ ਨਾਲੋਂ ਤੁਸੀਂ ਵੀ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦੇ ਹੋ, ਫਿਰ ਇਸ ਤਰ੍ਹਾਂ ਦੇ ਇਲਜ਼ਾਮ ਕਿਉਂ ਲੱਗ ਰਹੇ ਨੇ ਜਦੋਂ ਕੰਮ ਵੀ ਕਰ ਰਹੇ ਹੋ? ਕਹਿੰਦੇ ਤੂੰ ਪ੍ਰਧਾਨ ਜੀ ਕਹਿ ਰਹੇ ਕੰਮ ਕਰ ਰਹੇ ਹੋ, ਉਹ ਕਹਿੰਦੇ ਕੰਮ ਨਹੀਂ ਕਰ ਰਹੇ, ਕਹਿੰਦੇ ਕੰਮ ਵੀ ਕਰ ਰਹੇ, ਬਿੱਲ ਵੀ ਪਾਸ ਕਰ ਰਹੇ, ਫਿਰ ਇਸ ਤਰ੍ਹਾਂ ਦੇ ਇਲਜ਼ਾਮ ਕਿਉਂ ਲੱਗ ਰਹੇ ਨੇ?
ਬਾਈ ਜੀ, ਗੱਲ ਇਹ ਹੈ ਵੀ ਜੇ ਉਹ ਕੋਸ਼ਿਸ਼ ਕਰਦੇ ਆ ਵੀ ਜੇ ਕੁਰਸੀ ਦੀ ਲੱਤ ਨੂੰ ਹੱਥ ਪਾ ਲਈਏ, ਲੱਤ ਨੂੰ ਹੱਥ ਪੈਣਾ ਹੀ ਨਹੀਂ। ਨੈਗੇਟਿਵ ਨੈਗੇਟਿਵ ਸਵੇਰ ਤੇ ਸ਼ੁਰੂ।
ਲੱਤ ਨੂੰ ਹੱਥ ਮਤਲਬ ਤੁਸੀਂ ਕਹਿੰਦੇ ਕੁਰਸੀ ਦੀ ਲੱਤ ਨੂੰ ਹੱਥ ਪਾਉਣ ਦਾ ਮਤਲਬ?
ਕੁਰਸੀ ਦਾ ਕੁਰਸੀ ਨੂੰ ਲੱਤ ਕੁਰਸੀ ਦੀ ਲੱਤ ਨੂੰ ਹੱਥ ਪਾਉਣ ਦਾ ਮਤਲਬ ਉਹ ਕਹਿੰਦੇ ਆ ਵੀ ਅਸੀਂ ਪ੍ਰਧਾਨ ਬਣ ਜਾਈਏ ਕਿਸੇ ਤਰੀਕੇ। ਐਵੇਂ ਕਿਵੇਂ ਬਣ ਜਾਓਗੇ? ਸਵੇਰ ਤੇ ਜਦ ਤੁਸੀਂ ਘਰ ਤੇ ਨਿਕਲਣਾ ਵੀ ਜੇ ਕਿਸੇ ਨਾ ਕਿਸੇ ਤਰੀਕੇ ਨੈਗੇਟਿਵਿਟੀ ਕਿਵੇਂ ਪੋਜ਼ੀਟਿਵ ਹੋਣਾ ਪੈਂਦਾ ਹੈ। ਪ੍ਰਧਾਨ ਵਰਗੀ ਕੁਰਸੀ ਤੇ ਬੈਠਣ ਦੇ ਲਈ ਬੰਦੇ ਨੂੰ ਪੋਜ਼ੀਟਿਵ ਹੋਣਾ ਪੈਂਦਾ, ਡਿਵੈਲਪਮੈਂਟ ਦੀ ਗੱਲ ਕਰਨੀ ਪੈਂਦੀ ਹੈ, ਡਿਵੈਲਪਮੈਂਟ ਦੀ ਸੋਚ ਰੱਖਣੀ ਪੈਂਦੀ ਹੈ। ਉਹਨਾਂ ਕੋਲ ਇਹੋ ਜਿਹੀ ਕੋਈ ਸੋਚ ਹੀ ਨਹੀਂ ਹੈ, ਨਾ ਉਹਨਾਂ ਦਾ ਕੋਈ ਇੱਦਾਂ ਦਾ ਏਜੰਡਾ ਹੈ। ਉਹਨਾਂ ਦਾ ਮਾਰਨਿੰਗ ਤੋਂ ਈਵਨਿੰਗ ਤੱਕ ਏਜੰਡਾ ਬਿਲਕੁਲ ਡਿਫਰੈਂਟ ਹੈ। ਉਹਨਾਂ ਦਾ ਏਜੰਡਾ ਹੈ ਵੀ ਕਿਸੇ ਨਾ ਕਿਸੇ ਤਰੀਕੇ। ਹੁਣ ਤੁਸੀਂ ਆਹ ਗੱਲ ਐਡੀ ਗੱਲ ਕਰ ਰਹੇ ਆ, ਤੁਸੀਂ ਆਹ ਦੇਖੋ, ਸਰਕਾਰ ਆਮ ਆਦਮੀ ਪਾਰਟੀ ਦੀ, ਵਿਜੀਲੈਂਸ ਆਮ ਆਦਮੀ ਪਾਰਟੀ ਦੀ, ਆਮ ਐਡਮਿਨਿਸਟ੍ਰੇਸ਼ਨ ਆਮ ਆਦਮੀ ਪਾਰਟੀ ਦੀ, ਕਰਪਸ਼ਨ ਕਰ ਗਿਆ ਪ੍ਰਧਾਨ, ਹੁਣ ਤੱਕ ਕਿਉਂ ਕਾਰਵਾਈ ਨਹੀਂ ਹੋਈ ਜੀ?
ਨਹੀਂ, ਇਕੱਲੇ ਪ੍ਰਧਾਨ ਤੇ ਨਹੀਂ, ਨਾਲ ਹੋਰ ਵੀ ਸੀਗੇ ਕਹਿੰਦੇ।
ਦੂਜੀ ਹੋਰ ਹੋਰ ਤਾਂ ਫਿਰ ਉਹਨਾਂ ਦੇ ਹੀ ਹੈ, ਹੋਰ ਤਾਂ ਫਿਰ ਹੈਗੇ ਹੀ ਉਹਨਾਂ ਦੇ ਆ, ਅਫਸਰ ਤਾਂ ਉਹਨਾਂ ਦੇ ਹੀ ਹੈ ਨਾ। ਅਫਸਰ ਕਿਤੇ ਪ੍ਰਧਾਨ ਨੇ ਤਾਂ ਰਿਕਰੂਟ ਨਹੀਂ ਕਰੇ ਵੇ ਬਜਾ ਬਈ ਇੱਥੇ ਇਹ ਲੱਗ ਜੂਗਾ, ਇੱਥੇ ਸਾਰਾ ਕੁਝ ਉਹਨਾਂ ਦੇ ਕੋਲ ਹੀ ਹੈ। ਬੇਸਿਕਲੀ ਉਹਨਾਂ ਦਾ ਕੋਈ ਹੋਰ ਏਜੰਡਾ ਨਹੀਂ ਹੈ, ਉਹਨਾਂ ਦਾ ਬਿਲਕੁਲ ਇੱਕ ਸਿੰਗਲ ਏਜੰਡਾ ਹੈਗਾ ਵੀ ਕਿਸੇ ਨਾ ਕਿਸੇ ਤਰੀਕੇ ਕੁਰਸੀ ਲੱਤ ਨੂੰ ਹੱਥ ਪੈ ਜਾਵੇ, ਹੋਰ ਉਹਨਾਂ ਦਾ ਏਜੰਡਾ ਹੀ ਕੋਈ ਨਹੀਂ ਹੈ। ਅਰ ਦੂਜੀ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈਗਾ।
ਮਤਲਬ ਬਾਹਠ ਲੱਖ ਰੁਪਏ ਦੀ ਜਿਹੜੀ ਗੱਲ ਕਰ ਰਹੇ ਹੋ, ਉਹ ਪ੍ਰੋਪਰ ਲੱਗੇ ਹੋਏ ਨੇ ਪੈਸੇ?
ਬਾਹਠ ਲੱਖ ਦੀ ਗੱਲ ਕਰ ਲਓ ਚਾਹੇ ਛੇ ਲੱਖ ਦੀ ਗੱਲ,
ਉਹ ਤਾਂ ਕਹਿੰਦੇ ਇੱਕ ਘਪਲਾ ਜਿਹੜਾ ਹਲੇ ਨਿਕਲਿਆ ਹੈ, ਕਹਿੰਦਾ ਜੇ ਆਪਾਂ ਹੋਰ ਆਰਟੀ ਪਏ ਤਾਂ ਹੋਰ ਵੀ ਨਿਕਲ ਸਕਦੇ।
ਆਰ ਟੀ ਨਾ ਪਾਓ ਜੀ, ਉਹਨਾਂ ਨੂੰ ਦੱਸੋ ਜੀ ਈ ਪ੍ਰੋਕ ਕਰਕੇ ਇੱਕ ਮਤਲਬ ਗਵਰਨਮੈਂਟ ਮਤਲਬ ਸਾਈਟ ਸਾਈਟ ਹੈਗੀ ਹੈ, ਉਹਦੇ 'ਤੇ ਈਚ ਐਂਡ ਐਵਰੀਥਿੰਗ ਸਾਰਾ ਕੁਝ ਅਵੇਲੇਬਲ ਹੈ, ਜੇ ਤੁਸੀਂ ਉੱਥੋਂ ਕਢਾਓ।
ਸੌਖਾ ਨਿਕਲੋ।
ਕਿਉਂ ਆਰ ਟੀ ਆਈ ਉਹੀ ਕਹੀ ਜਾਂਦੇ ਆ ਜੇ ਅਸੀਂ ਆਰ ਟੀ ਆਈ ਦੇ ਨਾਲ ਆਰ ਟੀ ਆਈ ਦੇ ਨਾਲ ਸਾਨੂੰ ਇੰਨਾ ਜ਼ੋਰ ਲੱਗ ਗਿਆ ਜੀ। ਜ਼ੋਰ ਕਾਹਨੂੰ ਲਾਉਂਦੇ ਆ ਤੁਸੀਂ? ਈ ਪ੍ਰੋਕ 'ਤੇ ਜਾਓ, ਈ ਪ੍ਰੋਕ 'ਤੇ ਜਾ ਕੇ ਤੁਸੀਂ ਸਾਰਾ ਕੁਝ ਕੱਢ ਲਓ। ਬੇਸਿਕਲੀ ਕੁਝ ਨਹੀਂ ਹੈ ਜੀ, ਤੁਸੀਂ ਇਹ ਤੁਹਾਨੂੰ ਵੀ ਗੁੰਮਰਾਹ ਕਰਿਆ ਜਾ ਰਿਹਾ ਹੈ, ਆਮ ਪਬਲਿਕ ਨੂੰ ਵੀ ਗੁੰਮਰਾਹ ਕਰਿਆ ਜਾ ਰਿਹਾ ਹੈ। ਬੇਸਿਕ ਇਹਨਾਂ ਦਾ ਰੀਜ਼ਨ ਇਹੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਪ੍ਰਧਾਨ ਦੀ ਵਾਈਟ ਸ਼ਰਟ 'ਤੇ ਕਿਸੇ ਨਾ ਕਿਸੇ ਤਰੀਕੇ ਛਿੱਟੇ ਪਾ ਲਈਏ, ਮਤਲਬ ਉਹ ਉਹਦੇ 'ਚ ਪਾਸ ਨਹੀਂ ਹੋਣੇ, ਕਦੇ ਵੀ ਨਹੀਂ ਹੋਣੇ ਹੈਗੇ।
ਤਾਂ ਤੁਸੀਂ ਭਾਜੀ, ਤੁਹਾਡੇ ਏਰੀਏ ਦੇ ਵਿੱਚ ਕਿੰਨੇ ਕੰਮ ਹੋ ਚੁੱਕੇ ਨੇ ਜੀ ਹੁਣ?
ਬਹੁਤ ਕੰਮ ਹੋ ਚੁੱਕੇ ਜਿਹੜੇ ਕਮੇਟੀ ਅਸੀਂ ਕਹਿੰਦੇ ਹੋ ਜਾਂਦਾ, ਐਸਟੀਮੇਟ ਵੀ ਪਾਸ ਹੁੰਦੇ ਆ।
ਕਿਤੇ ਐਂ ਤਾਂ ਨਹੀਂ ਹੈਗਾ ਕਿ ਕਾਂਗਰਸ ਦੇ ਪ੍ਰਧਾਨ ਹੋਣ ਕਰਕੇ ਤੁਸੀਂ ਕਾਂਗਰਸ ਤੁਹਾਡੇ ਏਰੀਏ 'ਚ ਹੋ ਜਾਂਦੇ, ਉਹਨਾਂ ਦੇ ਏਰੀਏ 'ਚ ਨਹੀਂ ਹੁੰਦੇ, ਤਾਂ ਹੀ ਉਹ ਰੌਲਾ ਪਾ ਰਹੇ ਨੇ?
ਨਹੀਂ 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 ਦੇਖੋ, ਗੱਲ ਪਤਾ ਹੈ ਕੀ ਹੈ, ਤੁਹਾਨੂੰ ਆਪਣੇ ਵਾਰਡ ਬਾਰੇ ਇੱਕ ਵਿਜ਼ਨ ਰੱਖਣੀ ਪੈਂਦੀ ਹੈ। ਮੈਂ ਆਪਣੇ ਵਾਰਡ ਬਾਰੇ ਜਾਣਦਾ ਕਿਹੜਾ ਕੰਮ ਹੋਣਾ, ਕਿਹੜਾ ਨਹੀਂ ਹੋਣਾ। ਆਪਾਂ ਕੰਮ ਉਹ ਕਰਾਈਦਾ ਜਿਹੜਾ ਹੋਣ ਵਾਲਾ। ਮੈਂ ਵੀ ਉਹ ਕੰਮ ਨਹੀਂ ਕਰਾਂਦਾ ਜਿਹੜਾ ਨਹੀਂ ਹੋਣਾ। ਔਰ ਅੱਜ ਤੱਕ ਜਿੰਨੇ ਵੀ ਕੰਮ ਮੇਰੇ ਵਾਰਡ 'ਚ ਹੋਏ ਆ, ਉਹਦੇ ਤੇ ਉਹ ਉਹ ਵੀ ਨਹੀਂ ਕਿੰਤੂ ਕਰ ਸਕਦੇ। ਮੈਂ ਬੜਾ ਤਰੀਕੇ ਨਾਲ ਕੰਮ ਕਰਾਂਦਾ। ਮੈਂ ਇੱਕ ਸੋਚ ਰੱਖਦਾ ਸ਼ਹਿਰ ਬਾਰੇ ਵੀ, ਆਪਣੇ ਜਿੱਥੋਂ ਮੈਂ ਲੜਿਆ ਉੱਥੇ ਬਾਰੇ ਵੀ, ਸਾਰਾ ਸ਼ਹਿਰ ਜਾਣਦਾ। ਅਗਰ ਅਸੀਂ ਸ਼ਹਿਰ ਨੇ ਚੁਣਿਆ, ਸਾਡੇ ਸਾਨੂੰ ਕਿਸੇ ਪਰਪਸ ਵਾਸਤੇ ਚੁਣਿਆ। ਇਹ ਜਿਹੜੀਆਂ ਛੋਟੀਆਂ ਛੋਟੀਆਂ ਲੜਾਈਆਂ, ਐਂ ਕਰਤਾ ਜੀ, ਐਂ ਕਰਤਾ, ਇਹ ਇਹ ਬੇਸਲੈਸ ਹੈ, ਇਹਦਾ ਕੋਈ ਫਾਇਦਾ ਨਹੀਂ। ਜੇ ਤੁਹਾਨੂੰ ਸ਼ਹਿਰ ਨੇ ਮੌਕਾ ਦਿੱਤਾ, ਸੋਚ ਰੱਖੋ ਵੀ ਸ਼ਹਿਰ 'ਚ ਅਸੀਂ ਇਹਨੂੰ ਸੁੰਦਰ ਬਣਾਉਣਾ, ਇਹਦੇ 'ਚ ਆਹ ਡਿਵੈਲਪਮੈਂਟ ਕਰਨੀ, ਆਹ ਸਹੂਲਤ ਲਿਆਉਣੀ। ਉਹ ਤਾਂ ਸੋਚ ਹੈ ਨਹੀਂ, ਉਹ ਸੋਚ ਤਾਂ ਇਹਨਾਂ ਨੇ ਛਿੱਕੇ ਟੰਗੀ ਵੀ ਹੈ। ਵਨ ਇੱਕ ਚੀਜ਼ ਉਹ ਕਰਦੇ ਆ ਵੀ ਕੂੜ ਪ੍ਰਚਾਰ, ਵੀ ਪ੍ਰਧਾਨ ਨੇ ਇਹ ਕਰਤਾ, ਪ੍ਰਧਾਨ ਨੂੰ ਫਲਾਣਾ ਗਾਈਡ ਕਰਦਾ, ਪ੍ਰਧਾਨ ਸਾਡੇ ਕੰਮ ਨਹੀਂ ਕਰਦਾ। ਹੁਣ ਜਿਹੜੀ ਬਾਹਠ ਲੱਖ ਦਾ ਇਹਨਾਂ ਨੇ ਐਲੀਗੇਸ਼ਨ ਲਗਾਇਆ, ਇੱਕ ਇੱਕ ਗਲੀ ਇਹਨਾਂ ਨੇ ਆਪ ਵਿਜ਼ਿਟ ਕੀਤੀ ਵੀ ਹੈ, ਵੀ ਜਿੱਥੇ ਜਾ ਕੰਮ ਹੁੰਦਾ ਮੌਕੇ ਤੇ ਜਾ ਕੇ ਦੇਖਿਆ ਵਾ। ਔਰ ਰਿਕਾਰਡ ਬੋਲਦਾ ਵੀ ਐਸਟੀਮੇਟ ਜਿਹੜਾ ਪਾਸ ਹੋਇਆ, ਪਾਸ ਟਾਈਲਾਂ ਦਾ ਹੋਇਆ ਨੋ ਡਾਊਟ, ਪਰ ਜੋ ਸਰਕਾਰ ਦੀ ਹਦਾਇਤ ਸੀ ਉਹਨੂੰ ਪਹਿਲਾਂ ਫੋਲੋ ਕੀਤਾ ਗਿਆ। ਉਸੀ ਜਗ੍ਹਾ ਤੇ ਕੰਮ ਹੋਇਆ, ਉਸੀ ਜਗ੍ਹਾ ਤੇ ਪਾਈਪਾਂ ਪਈਆਂ, ਉਸੀ ਜਗ੍ਹਾ ਤੇ ਮੈਨਹੋਲ ਬਣਿਆ, ਉਸੀ ਜਗ੍ਹਾ ਦੀ ਪੇਮੈਂਟ ਹੋਈ ਹੈ। ਔਰ ਕਿਹੜਾ ਅਫਸਰ ਹੈ ਜਿਹੜਾ ਬਿਨਾਂ ਕੰਮ ਤੋਂ ਬਿੱਲ ਪਾਸ ਕਰ ਦੂ? ਕਰ ਦੂਗਾ ਜੀ ਕੋਈ? ਨਹੀਂ ਕਰ ਸਕਦਾ। ਅਗਲੇ ਨੂੰ
ਉਹਨਾਂ ਨੇ ਤਾਂ ਇਹ ਵੀ ਕਹਿਣਾ, ਕਹਿੰਦੇ ਵੀ ਪ੍ਰਧਾਨ ਤੇ ਈਓ ਨਾਲ ਰਲੇ ਹੋਏ ਨੇ, ਇਸ ਕਰਕੇ ਆਪ ਹੀ ਪਾਸ ਕਰੀ ਜਾਂਦੇ ਨੇ।
ਇਹ ਬਿਲਕੁਲ ਗਲਤ ਸੋਚ ਹੈ।
ਕੋਈ ਅਫਸਰ ਆਪਣੀ ਪਹਿਲਾਂ ਨੌਕਰੀ ਬਚਾਊਗਾ, ਫਿਰ ਤੁਹਾਡੀ ਗੱਲ ਸੁਣੂਗਾ। ਨਾਲੇ ਕਿ ਇਹਨਾਂ ਨੂੰ ਕੀ ਲੋੜ ਹੈ? ਅਸੀਂ ਤਾਂ ਪੰਜ ਸਾਲ ਵਾਸਤੇ ਆਏ ਹਾਂ, ਅਗਲੇ ਸਾਲ ਬਣਨਾ ਪਤਾ ਨਹੀਂ ਬਣਨਾ, ਸਾਡੇ ਲਈ ਕਿਉਂ ਆਪਣੀ ਨੌਕਰੀ ਸੈਕਰੀਫਾਈਸ ਕਰਨਗੇ? ਵੀ ਕੰਮ ਜੈਨੂਨ ਨਹੀਂ ਹੁੰਦਾ। ਇੱਕ ਨਾ ਸਾਡੀ ਸੋਚ ਹੈ, ਅਸੀਂ ਨੈਗੇਟਿਵ ਸੋਚਣਾ ਵੀ ਇਹ ਬੰਦੇ ਨੂੰ ਕਿਵੇਂ ਬਦਨਾਮ ਕਰ ਦਈਏ। ਜੇ ਆਪਾਂ ਪ੍ਰਿਕ ਕਰੂੰਗੇ ਨਾ ਇੱਕ ਜਗ੍ਹਾ ਪੰਜ ਦਸ ਵਾਰੀ ਪ੍ਰਿਕ, ਖੂਨ ਤਾਂ ਨਿਕਲਣਾ ਹੀ ਹੈ। ਇਹ ਉਸ ਉਸ ਪਾਲਿਸੀ ਤੇ ਚੱਲਦੇ ਵੀ ਬਾਰ-ਬਾਰ ਪ੍ਰਚਾਰ ਕਰੀ ਜਾਓ, ਇੱਕ ਦਿਨ ਤਾਂ ਬਦਨਾਮ ਹੋਊਗਾ ਹੀ ਪ੍ਰਧਾਨ, ਪਰ ਇਹ ਨਹੀਂ ਹੋਣ ਵਾਲਾ। ਜੇ ਇੱਕ ਕਿਰਦਾਰ ਹੁੰਦਾ ਬੰਦੇ ਦਾ, ਪਿੱਛੋਂ ਆਉਂਦਾ, ਲੀਗੇਸੀ ਹੁੰਦੀ ਹੈ, ਉਹਨੂੰ ਖਰਾਬ ਕਰਨਾ ਕੋਈ ਇੱਕ ਚੁਟਕੀ ਮਾਰ ਕੇ ਤਾਂ ਖਰਾਬ ਨਹੀਂ ਹੁੰਦੀ।
ਪ੍ਰਧਾਨ ਜੀ,
ਉਹ ਲੋਕ ਜਾਣਦੇ ਵੀ ਇਹ ਬੰਦਾ ਕਿਆ ਕਰ ਸਕਦਾ, ਕਿਆ ਨਹੀਂ ਕਰ ਸਕਦਾ। ਤਾਂ ਮੈਂ ਉਹਨਾਂ ਨੂੰ ਮੇਰੇ ਤੁਹਾਡੇ ਰਾਹੀਂ ਇੱਕ ਬੇਨਤੀ ਹੈ ਵੀ ਇਹ ਕੁੜ ਪ੍ਰਚਾਰ ਛੱਡ ਕੇ ਸ਼ਹਿਰ ਬਾਰੇ ਸੋਚੋ। ਤੁਹਾਨੂੰ ਸ਼ਹਿਰ ਨੇ ਕਿਸੇ ਪਰਪਸ ਲਈ ਚੁਣਿਆ, ਨਿੰਦਿਆ ਕਰਨ ਲਈ ਨਹੀਂ ਚੁਣਿਆ, ਇਲਜ਼ਾਮ ਲਾਉਣ ਲਈ ਨਹੀਂ ਚੁਣਿਆ। ਤੁਸੀਂ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਪ੍ਰਧਾਨ ਜੀ ਨਾਲ ਇਕੱਲੇ ਬੈਠ ਜਾਓ, ਆਪਣੀ ਪ੍ਰੋਬਲਮ ਸੋਲਵ ਕਰ ਲਓ, ਸ਼ਹਿਰ ਦੀ ਡਿਵੈਲਪਮੈਂਟ ਹੋਣ ਦਿਓ। ਸਰਕਾਰ ਦਾ ਨਜਾਇਜ਼ ਫਾਇਦਾ ਨਾ ਲਓ ਵੀ ਰੋਕਾਂ ਲਵਾਓ, ਕੰਮ ਨਹੀਂ ਹੋਣ ਦੇਣਾ। ਇਹਨਾਂ ਨੂੰ ਛੱਡ ਕੇ ਸ਼ਹਿਰ ਦੀ ਡਿਵੈਲਪਮੈਂਟ ਵੱਲ ਧਿਆਨ ਦਿਓ ਤਾਂ ਕਿ ਲੋਕ ਤੁਹਾਨੂੰ ਆਉਣ ਵਾਲੇ ਸਮੇਂ 'ਚ ਯਾਦ ਰੱਖਣ।
ਪ੍ਰਧਾਨ ਜੀ, ਤੁਹਾਡੇ ਕੋਲ ਕਿੰਨੇ ਬਹੁਮਤ, ਕਿੰਨੇ ਕਿੰਨੇ ਐਮਸੀ ਤੁਹਾਡੇ ਨਾਲ ਨੇ?
ਸਾ- ਸਾਡੇ ਇੱਥੇ ਸਤਾਰਾਂ ਹਾਊਸ 'ਚ ਸਤਾਰਾਂ ਮੈਂਬਰ ਹੈ, ਸਤਾਰਾਂ 'ਚੋਂ ਬਾਰਾਂ ਮੈਂਬਰ ਮੇਰੇ ਨਾਲ ਨੇ। ਇੱਕ ਮੈਂਬਰ ਕਾਂਗਰਸ ਦਾ ਹੈਗਾ, ਉਹ ਮੇਰੀ ਪਾਰਟੀ ਦਾ, ਪਰ ਉਹ ਮੇਰੇ ਨਾਲ ਨਹੀਂ ਚੱਲਦਾ। ਅਮ, ਚੱਲ ਵੀ ਪੈਂਦਾ, ਨਹੀਂ ਵੀ ਚੱਲਦਾ, ਪਰ ਮੈਂ ਉਹਨੂੰ ਗਿਣਦਾ ਹੀ ਨਹੀਂ। ਮੈਂ ਬਾਰਾਂ ਹੀ ਮੰਨਦਾ, ਬਾਰਾਂ ਮੇਰੇ ਪੱਕੇ ਹੈ। ਇਹ ਨਹੀਂ ਹੈ ਵੀ ਬਾਰਾਂ ਹੀ ਕਾਂਗਰਸੀ ਹੈ, ਉਹ ਬੀਜੇਪੀ ਦਾ ਵੀ ਮੈਂਬਰ ਹੈ, ਦੋ ਅਕਾਲੀ ਦਲ ਦੇ ਵੀ ਹੈ। ਉਹ ਸਿਰਫ ਇੱਕ ਸ਼ਹਿਰ ਸ਼ਹਿਰ ਵਾਸਤੇ, ਸ਼ਹਿਰ ਦੇ ਡਿਵੈਲਪਮੈਂਟ ਵਾਸਤੇ ਇਕੱਠੇ ਹਾਂ ਅਸੀਂ। ਉਹ ਸਾਡਾ ਧੜਾ ਇਕੱਠਾ ਹੈ ਅਲੱਗ-ਅਲੱਗ ਪਾਰਟੀਆਂ ਤੋਂ। ਜੇ ਮੇਰੇ 'ਚ ਕੋਈ ਗੁਣ ਹੈ, ਮੈਂ ਚੰਗਾ ਹੈ, ਤਾਂ ਬੀਜੇਪੀ ਦਾ ਮੈਂਬਰ ਮੇਰੇ ਨਾਲ ਖੜਾ, ਨਹੀਂ ਕੁਦਰਤੀ ਹੈ ਜਾਂ ਸਰਕਾਰ ਬਦਲ ਦਿੰਦੀ, ਸਰਕਾਰ ਕਿਨੂੰ ਤੁਰ ਜਾਂਦੇ ਕਾਉਂਸਲਰ। ਇਹ ਕੁਦਰਤੀ ਹੈ, ਆਪਣੀ ਪਾਰਟੀ ਦੇ ਮਸੋਂ ਖੜਦੇ ਹੈ। ਗੋਲਡੀ ਪ੍ਰਧਾਨ ਜੀ ਮੇਰੇ ਕੌਂਸਲ ਬਣਨ ਤੋਂ ਪਹਿਲਾਂ ਮੇਰੇ ਵਿਰੋਧੀ ਗਰੁੱਪ 'ਚ ਸੀਗੇ।
ਜਿਵੇਂ ਤੁਹਾਡੇ ਬਿੱਲ ਜਿਹੜੇ ਬਣਦੇ ਨੇ, ਜਿਵੇਂ ਸ- ਕੰਮ ਕਰਦੇ ਹੋ ਤੁਸੀਂ, ਉਸ ਤੋਂ ਬਾਅਦ ਕੋਈ ਚੈੱਕ ਕਰਨ ਜਾਂਦਾ, ਕੋਈ ਅਫਸਰਾਂ ਦੀ ਡਿਊਟੀ ਲੱਗਦੀ ਹੈ ਜਾਂ ਕੋਈ ਚੈੱਕ ਕਰਨ?
ਸਾਰਾ ਕੁਝ ਹੁੰਦਾ ਜੀ। ਸਭ ਤੋਂ ਪਹਿਲਾਂ ਐਸਟੀਮੇਟ ਹਾਊਸ ਨੇ ਪਾਸ ਕਰਤਾ, ਫਿਰ ਟੈਂਡਰ ਲੱਗਦਾ, ਟੈਂਡਰ ਕੋਈ ਠੇਕੇਦਾਰ ਭਰਦਾ ਏ, ਜਿਹੜੇ ਠੇਕੇਦਾਰ ਨੂੰ ਕੰਮ ਅਲਾਟ ਹੁੰਦਾ, ਫਿਰ ਉਹਦਾ ਵਰਕ ਆਰਡਰ ਕੱਟਿਆ ਜਾਂਦਾ ਇੱਥੇ। ਵਰਕ ਆਰਡਰ ਕੱਟਣ ਤੋਂ ਬਾਅਦ ਠੇਕੇਦਾਰ ਕੰਮ ਕਰਦਾ, ਕੰਮ ਸਾਡੇ ਜੇਈ ਸਾਹਿਬ ਦੀ ਨਿਗਰਾਨੀ 'ਚ ਹੁੰਦਾ ਏ, ਸਿਵਲ ਬ੍ਰਾਂਚ ਦੀ ਨਿਗਰਾਨੀ 'ਚ ਹੁੰਦਾ। ਕੰਮ ਹੋਣ ਤੋਂ ਬਾਅਦ ਜਦ ਕੰਮ ਹੋ ਗਿਆ, ਫਿਰ ਸਾਡੇ ਜੇਈ ਦੀ ਡਿਊਟੀ, ਉਹਦੀ ਮੈਜਰਮੈਂਟ ਕਰਕੇ ਜੇਈ ਨੇ ਓਕੇ ਕਰਨਾ, ਏ ਐਮ ਈ ਨੇ ਓਕੇ ਕਰਨਾ, ਐਮ ਈ ਨੇ ਓਕੇ ਕਰਨਾ, ਫਿਰ ਉਹ ਫਿਰ ਉਹਦਾ ਫਿਰ ਈਓ ਨੇ ਕਰਨਾ। ਈਓ ਜਦ ਈਓ ਦੀ ਤਸੱਲੀ ਹੋ ਜਾਂਦੀ, ਫਿਰ ਅਕਾਊਂਟਸ ਬ੍ਰਾਂਚ ਜਾਂਦਾ। ਅਕਾਊਂਟਸ ਬ੍ਰਾਂਚ ਜਾ ਕੇ ਉੱਥੇ ਫਿਰ ਬੰਦੇ ਦੇ ਚੈੱਕ ਬਣਦਾ, ਚੈੱਕ ਬਣ ਕੇ ਈਓ ਸਾਹਿਬ ਸਾਈਨ ਕਰਦੇ, ਈਓ ਦੇ ਬਾਅਦ ਮੇਰੇ ਸਾਈਨ ਹੁੰਦੇ। ਅਤੇ ਕੋਈ ਅਫਸਰ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਆਪਣੀ ਨੌਕਰੀ ਨੂੰ ਦਾਅ 'ਤੇ ਲਾਊ। ਮੈਂ ਜਿੰਨੇ ਅਫਸਰ ਗਿਣੇ ਆ, ਇਹ ਜੇਈ ਤੋਂ ਲਾ ਕੇ ਈਓ ਤੱਕ, ਵੱਡੀਆਂ ਵੱਡੀਆਂ ਪੋਸਟਾਂ, ਲੱਖਾਂ 'ਚ ਤਨਖਾਹ ਇਹਨਾਂ ਦੀ, ਉਹ ਇਹੋ ਜਿਹੇ ਕੰਮ ਕਰਨਗੇ? ਉਹ ਠੱਗੀਆਂ ਥੋੜ੍ਹੀ ਮਾਰਨਗੇ ਯਾਰ, ਮਰਨਾ ਉਹਨਾਂ ਨੇ। ਪਤਾ ਨਹੀਂ ਇਹ ਤਾਂ ਅਨਪੜ੍ਹਤਾ ਉਹਨਾਂ ਦੀ, ਇੱਥੇ ਆ ਕੇ ਮੈਂ ਜਿਹੜਾ ਉਹ ਕਹੀ ਜਾਂਦੇ ਟਾਈਲ, ਚੈੱਕ ਤਾਂ ਕਰ ਲਓ ਯਾਰ, ਬਿੱਲ ਕਾਹਦਾ ਬਣਿਆ? ਬਿੱਲ ਤਾਂ ਬਣਿਆ ਸੀਵਰ ਦਾ, ਮੇਨ ਹੋਲਾਂ ਦਾ, ਟਾਈਲਾਂ ਦਾ ਰੌਲਾ ਪਾਈ ਜਾਂਦੇ। ਚੈੱਕ ਤਾਂ ਕਰੋ ਵੀ ਗੱਲ ਕੀ ਹੈ, ਤਦ ਤੱਕ ਜਾਂਦੇ ਹੀ ਨਹੀਂ। ਪਤਾ ਹੈ ਕੰਮ ਵੀ ਖੁਦ ਕਰਾਇਆ ਹੋਇਆ ਕੰਮ ਉਹਨਾਂ ਨੇ, ਖੁਸ਼ਬੀਰ ਦੇ ਜਿਹੜਾ ਉੱਥੇ ਦਾ ਐਮ ਸੀ ਹੈ ਬਾਰਾਂ ਨੰਬਰ ਵਾਰਡ ਦਾ, ਉਹਦੀ ਦੇਖ ਰੇਖ 'ਚ ਖੁਦ ਕੰਮ ਹੋਇਆ ਹੋਇਆ। ਉਹਦੇ 'ਚ ਇਹ ਨਹੀਂ ਹੈਗਾ ਵੀ ਸਾਰਾ ਕੰਮ ਦੇਖ ਕੇ ਕਰਾਇਆ ਵਾ। ਬਾਅਦ 'ਚ ਆ ਕੇ ਮੈਨੂੰ ਰਿਕੁਐਸਟ ਕੀਤੀ ਇੱਥੇ ਆ ਕੇ ਦਫ਼ਤਰ ਵੀ ਇੱਕ ਗਲੀ ਰਹਿ ਗਈ, ਠੇਕੇਦਾਰ ਜਵਾਬ ਦੇ ਗਿਆ, ਕਹਿੰਦਾ ਮੇਰਾ ਤਾਂ ਐਸਟੀਮੇਟ ਪਾਸ ਹੋ ਚੁੱਕਿਆ ਵੀ ਮੈਂ ਤਾਂ ਹੁਣ ਪੱਲੇ 'ਤੇ ਥੋੜ੍ਹੀ ਲਾਊਂਗਾ। ਮੈਂ ਕਿਹਾ ਚੱਲ ਕਿਸੇ ਹੋਰ ਉਹਦੇ 'ਚ ਤੈਨੂੰ ਐਡਜਸਟ ਕਰ ਦਾਂਗੇ, ਤੂੰ ਹੋਰ ਕੰਮ ਜ਼ਿਆਦਾ ਲਏਗਾ ਉਹਦੇ 'ਚ ਤੇਰੀ ਮਿਣਤੀ ਲੈ ਲਾਂਗੇ, ਇਹਦਾ ਐਸਟੀਮੇਟ ਛੋਟਾ ਜਿਹਾ ਪਾਸ ਕਰ ਦਾਂਗੇ, ਤੂੰ ਆਹ ਕੰਮ ਕਰ ਦੇ। ਉਹ ਵਿਚਾਰਾ ਦੋ ਢਾਈ ਲੱਖ ਦਾ ਵੱਧ ਕੰਮ ਕਰੀ ਫਿਰਦਾ ਠੇਕੇਦਾਰ, ਅਤੇ ਇਹ ਨਹੀਂ ਵੀ ਘੱਟ ਕਰਿਆ ਵਾ। ਸਿਰਫ ਤੇ ਸਿਰਫ ਬੇਮਤਲਬੀ ਕਿਰਦਾਰ ਕੁਸ਼ੀ ਕਰ ਰਹੇ। ਪਤਾ ਉਹਨਾਂ ਨੂੰ ਸਾਰਾ ਕੁਛ, ਸਭ ਪਤਾ ਉਹਨਾਂ ਨੂੰ ਵੀ ਇਹ ਦੁੱਕੀ ਦਾ ਰਵਾਦਾਰ ਨਹੀਂ ਹੈਗਾ। ਚਾਲੀ ਠੇਕੇਦਾਰ ਨੇ ਇੱਥੇ, ਚਾਲੀ ਠੇਕੇਦਾਰਾਂ ਨੂੰ ਪੁੱਛ ਲਓ ਵੀ ਕਦੇ ਜੋ ਚੱਲਦਾ ਸਿਸਟਮ ਹੈ ਉਹ ਵੀ ਅਡੋਪਟ ਕੀਤਾ ਹੋਵੇ, ਜੋ ਜੋ ਦੋ ਤਿੰਨ ਚਾਰ ਪੰਜ ਪਰਸੈਂਟ ਜੋ ਮੈਂ ਝੱਕਦਾ ਵੀ ਨਹੀਂ ਕਦੇ ਯਾਰ, ਮੇਰੇ 'ਤੇ ਮਾਲਕ ਦੀ ਕਿਰਪਾ ਬਹੁਤ। ਮੈਂ ਮੈਂ ਫੇਰ ਦੱਸਦਾ, ਮੈਂ ਸਹੂਲਤ ਨਹੀਂ ਕੋਈ ਲੈਂਦਾ ਕੌਂਸਲ।
ਇੱਕ ਪ੍ਰਧਾਨ ਜੀ, ਤੁਸੀਂ ਕਿਹਾ ਵੀ ਜਿਹੜੀਆਂ ਕਲੋਨੀਆਂ ਬਣਦੀਆਂ ਨੇ ਉਹ ਮਿੱਟੀ ਇਕੱਠੀ ਕਰ ਦਿੰਦੇ ਨੇ ਜਿਵੇਂ, ਉਸ ਤੋਂ ਕਲੋਨੀਆਂ ਪਾਸ ਨਹੀਂ ਕਰਾਉਂਦੇ ਜੀ ਮਤਲਬ ਪਹਿਲਾਂ ਉਹ?
ਇਹ ਜਿਹੜੇ ਨਾ ਛੋਟੇ, ਜਿਹੜੇ ਤਾਂ ਵੱਡੀ ਉਹ ਹੈ ਆਪਣਾ ਲੋਕਲ ਬੋਡੀ ਤੋਂ ਕਲੋਨੀ ਪਾਸ ਹੁੰਦੀ ਹੈ, ਉਹ ਤਾਂ ਪ੍ਰੋਪਰ ਸਾਰਾ ਕੁਛ ਉਹਨੂੰ ਕਰਨਾ ਪੈਂਦਾ, ਉਹ ਸਾਰਾ ਉਹ ਕਰਨਾ, ਐਸ ਟੀ ਪੀ ਲਾਉਣਾ ਸਾਰਾ। ਪਰ ਜਿਹੜੇ ਛੋਟੇ ਕੰਮ ਹੈ ਨਾ, ਜਿੱਥੇ ਕਿੱਲਾ ਅੱਧੇ ਕਿੱਲੇ 'ਚ ਕੱਟੀ ਜਾਂਦੀ ਛੋਟੀਆਂ ਕਲੋਨੀ, ਉਹ ਉਹ ਕੰਮ ਕਰਦੇ ਨੇ, ਉਹਦੇ ਨਕਸ਼ੇ ਇੱਥੇ ਪਾਸ ਹੋ ਜਾਂਦੇ।
ਉਹ ਬਿਨਾਂ ਪਾਸ ਤੋਂ ਫਿਰ ਚੱਲ ਜਾਂਦਾ ਸਿਸਟਮ ਜੀ?
ਉਹ ਬਸ ਕਰ ਜਾਂਦੇ ਜਦੋਂ ਇੱਕ ਵਾਰ ਜਦੋਂ ਉੱਥੇ ਬਸ ਉਹ ਹੋ ਗਈ ਕਲੋਨੀ 'ਚ ਕੱਟ ਕੇ ਲੰਘ ਜਾਂਦਾ, ਬਸ ਉਹ ਹੋ ਜਾਂਦੀ, ਬਸ ਵਾਲੇ ਸਾਡੇ ਕੱਪੜੇ ਪਾਉਣ ਲੱਗ ਜਾਂਦੇ, ਫਿਰ ਸਾਨੂੰ ਕਰਨ ਕੰਮ ਕਰਨਾ ਸਾਨੂੰ ਕਰਨਾ ਪੈਂਦਾ।
ਪ੍ਰਸ਼ਾਸਨਿਕ ਅਧਿਕਾਰੀ ਰੋਕ ਨਹੀਂ ਲਾਉਂਦੇ ਜਾ ਕੇ?
ਰੋਕ ਰੋਕਦੇ ਵੀ ਆ, ਚੱਲੀ ਜਾਂਦਾ ਥੋੜ੍ਹਾ ਬੜਾ ਤਾਂ ਆਟੇ 'ਚ ਨੂਣ ਚੱਲਦਾ, ਤੁਹਾਨੂੰ ਪਤਾ ਇੱਦਾਂ ਆਪਣਾ ਇੰਡੀਆ ਇਹ ਇੰਨਾ ਕੁ ਤਾਂ ਚੱਲਦਾ ਇੱਥੇ।
ਠੀਕ ਹੈ ਪ੍ਰਧਾਨ ਜੀ। ਤਾਂ ਇੱਕ ਧਿਰ ਸੀਗੇ ਜਿਸ ਦੇ ਵੱਲੋਂ ਆਰੋਪ ਜ਼ਰੂਰ ਲਗਾਏ ਸੀਗੇ ਬਾਹਠ ਲੱਖ ਰੁਪਏ ਦੇ ਜਿਹੜੇ ਹੈਗੇ ਘਪਲੇ ਦੀ ਗੱਲ ਚੱਲ ਰਹੀ ਸੀ, ਤੇ ਦੂਜੀ ਧਿਰ ਨੇ ਅੱਜ ਸਾਹਮਣੇ ਗੱਲ ਕੀਤੀ ਹੈ ਕਿ ਜਿਹੜੇ ਆਰੋਪ ਲੱਗੇ ਨੇ ਉਹ ਐਸਟੀਮੇਟ ਜ਼ਰੂਰ ਪਾਸ ਹੋਏ ਸੀ, ਪਰ ਜਿਹੜਾ ਕੰਮ ਕੀਤਾ ਗਿਆ ਹੈਗਾ ਉਹਦੇ ਉੱਪਰ ਜਿਹੜੀ ਪੇਮੈਂਟ ਹੋਈ ਉਹ ਕਿਸੇ ਹੋਰ ਕੰਮ ਦੀ ਹੋਈ ਵੀ। ਉਹਨਾਂ ਟਾਈਲਾਂ ਦੀ ਗੱਲ ਕਰ ਰਹੇ ਸੀ ਤਾਂ ਸੀਵਰੇਜ ਦੇ ਉੱਪਰ ਜਿਹੜੇ ਪਾਸ ਕੀਤੇ ਗਏ ਨੇ। ਪਰ ਸਵਾਲ ਹੁਣ ਇਹ ਪੈਦਾ ਹੁੰਦਾ ਕਿ ਇੱਕ ਧਿਰ ਆਰੋਪ ਲਾਉਂਦੀ ਹੈ ਤੇ ਦੂਜੀ ਧਿਰ ਉਹਨਾਂ ਆਰੋਪਾਂ ਨੂੰ ਨਕਾਰਦੀ ਹੈ, ਤਾਂ ਹੁਣ ਇਸ ਦੇ ਉੱਪਰ ਕੌਣ ਇਸ ਦੀ ਜਾਂਚ ਕਰੂਗਾ? ਅਧਿਕਾਰੀਆਂ ਦੇ ਉੱਪਰ ਤਾਂ ਪਹਿਲਾਂ ਹੀ ਇਲਜ਼ਾਮ ਲੱਗੇ ਹੋਏ ਨੇ ਕਿ ਉਹ ਨਾਲ ਮਿਲੇ ਹੋਏ ਨੇ। ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਸ ਦੇ ਉੱਪਰ ਕੋਈ ਅਧਿਕਾਰੀਆਂ ਦਾ ਪੈਨਲ ਬਿਠਾਏਗੀ, ਜਿਸ ਤੋਂ ਬਾਅਦ ਇਹਦੀ ਪੂਰੀ ਤਰ੍ਹਾਂ ਜਿਹੜੀ ਹੈਗੀ ਸੰਤੁਸ਼ਟੀ ਦੇ ਨਾਲ ਇਸ ਦੀ ਚੈੱਕ ਕੀਤਾ ਜਾਊਗਾ ਇਸ ਨੂੰ ਵੀ ਕੀ ਉਹ ਘਪਲੇ ਹੋਏ ਨੇ ਜਾਂ ਨਹੀਂ ਹੋਏ? ਕਿਉਂਕਿ ਆਰੋਪ ਇੱਕ ਦੂਜੇ 'ਤੇ ਜ਼ਰੂਰ ਲੱਗਦੇ ਨੇ, ਇੱਕ ਧਿਰ ਲਾਉਂਦੀ ਹੈ, ਦੂਜੀ ਧਿਰ ਰੋਕਦੀ ਹੈ, ਪਰ ਕੀ ਉਹ ਪੈਨਲ ਹੁਣ ਬਣਾਇਆ ਜਾਊਗਾ, ਉਹ ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਅਸ਼ਵਨੀ ਦੇ ਨਾਲ Karanveer Singh Randhawa, on air, Kurali.